ਪਿਆਰੇ ਪੰਜਾਬੀਆਂ ਨੂੰ ਸੁਭਾਸ਼ ਗੋਇਲ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਆਓ ਇੱਕ ਵਾਰੀ ਫੇਰ ਜੁੜੀਏ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਨਾਲ ਅੱਜ ਉਹ ਚਿਹਰੇ ਆਏ ਨੇ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਜਿਨ੍ਹਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਕੀਤਾ ਹੈ ਕਮਾਲ ਆਓ ਅੱਜ ਤੁਹਾਨੂੰ ਵੀ ਮਿਲਾਉਨੇ ਆ ਮੈਂਡੀ ਤੱਖਰ ਤੇ ਜੋਵਨ ਪ੍ਰੀਤ ਦੇ ਨਾਲ ਤੇ ਬੜਾ ਸਵਾਗਤ ਹੈ ਜੀ ਤੁਹਾਡਾ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸੁਭਾਸ਼ ਗੋਇਲ ਹੈਲਥ ਸ਼ੋਅ ਤੁਹਾਨੂੰ ਬੜਾ ਪਸੰਦ ਆਇਆ ਕੀ ਅੱਜ ਫੇਰ ਆਪਾਂ ਬਹੁਤ ਸਾਰੀਆਂ ਗੱਲਾਂ ਬਤਾ ਕਰਾਂਗੇ ਤੇ ਬਹੁਤ ਬਹੁਤ ਸਵਾਗਤ ਹੈ ਜੀ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਧੰਨਵਾਦ ਤੁਸੀਂ ਸਾਨੂੰ ਫਿਰ ਤੋਂ ਇੱਕ ਮੌਕਾ ਦਿੱਤਾ ਜੀ ਲੋਕਾਂ ਦੇ ਸਵਾਲਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਤੇ ਸਾਨੂੰ ਵਧੀਆ ਲੱਗਿਆ ਪਿਛਲੀ ਵਾਰੀ ਵੀ ਤੁਹਾਡੇ ਵੱਲੋਂ ਇਨਫੋਰਮੇਸ਼ਨ ਜੋ ਮਿਲੀ ਸਾਨੂੰ ਬੜੀ ਵਧੀਆ ਲੱਗੀ ਉਹ ਕਿਹੜੀ ਜ਼ਿਆਦਾ ਵਧੀਆ ਲੱਗੀ ਗੱਲ ਆਪਣੀਆਂ ਸਾਰੀਆਂ ਗੱਲਾਂ ਸੁਣੀਆਂ ਲਗੀਆਂ ਜਿਹੜੀਆਂ ਕਿ ਤੁਸੀਂ ਹੈਲਥ ਨਾਲ ਜੁੜੀਆਂ ਦੱਸ ਰਹੇ ਹੋ ਕਿਉਂਕਿ ਜਿਹੜੀ ਆਯੁਰਵੇਦ ਦਾ ਖਜ਼ਾਨਾ ਉਹ ਆਮ ਲੋਕਾਂ ਨੂੰ ਹਾਲ ਤੱਕ ਨਹੀਂ ਪਤਾ ਕਿਉਂਕਿ ਇਹ ਪਹਿਲੀ ਵਾਰੀ ਹੋਇਆ ਕਿ ਉਹਦੇ ਬਾਰੇ ਇੰਨਾ ਖੁੱਲਕੇ ਤੁਸੀਂ ਵਿਚਾਰ ਵਟਾਂਦਰਾ ਕਰਦੇ ਹੋ ਹਨ ਹਾਂ ਅੱਜਕੱਲ ਐਕਚੁਅਲੀ ਜਿਹੜੇ ਸਾਡੇ ਯੰਗ ਬੱਚੇ ਆ ਪਹਿਲਾਂ ਤਾਂ ਬੱਚੇ ਹੁੰਦੇ ਸੀ ਦਾਦਾ ਦਾਦੀ ਦੇ ਹੱਥਾਂ 'ਚ ਹੁੰਦੇ ਸੀ ਪਲਦੇ ਸੀ ਹੈਨਾ ਗ੍ਰੈਂਡਮਦਰ ਫਾਦਰ ਸਭ ਕੋਲੇ ਹੁੰਦੇ ਸੀ ਤੇ ਹੁਣ ਤੁਹਾਡੇ ਬੱਚੇ ਅਲੱਗ ਹੋ ਜਾਂਦੇ ਆ ਅਲੱਗ-ਅਲੱਗ ਰਹਿੰਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਨੂੰ ਰਸੋਈ ਦੇ ਵਿੱਚ ਕੀ ਲੈਣਾ ਚਾਹੀਦਾ ਹੈਲਥ ਵਾਸਤੇ ਉਹ ਵਿਚਾਰੇ ਭਟਕਦੇ ਆ ਜੇ ਕੋਈ ਉਹਨਾਂ ਨੂੰ ਮੇਰੇ ਵਰਗਾ ਕਹਿ ਦਿੰਦਾ ਵੀ ਸਵੇਰੇ ਉੱਠ ਕੇ ਖਾਲੀ ਪੇਟ ਸਭ ਤੋਂ ਪਹਿਲਾਂ ਮਿੱਤਰਾ ਇੱਕ ਗਾਜਰ ਖਾ ਲਿਆ ਕਰੋ ਗਾਜਰ ਖਾਣ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਤੁਹਾਨੂੰ ਸਾਹ ਚੜਨੋਂ ਹਟ ਗਿਆ ਜਿਹੜਾ ਮੜਿਆ ਜ ਤੁਰ ਕੇ ਜਾਂ ਪੌੜੀ ਚੜ੍ਹ ਕੇ ਜਾਂ ਭੱਜ ਕੇ ਸਾਹ ਚੜਦਾ ਸੀ ਬਿਲਕੁਲ ਹੀ ਫਿਨਿਸ਼ ਹੋ ਗਈ ਉਹ ਗੱਲਾਂ ਤੇ ਉਹ ਬੜੇ ਖੁਸ਼ ਹੁੰਦੇ ਆ ਵੀ ਇਹ ਚੀਜ਼ਾਂ ਵੀ ਸੀਗੀਆਂ ਸਾਨੂੰ ਪਤਾ ਹੀ ਨਹੀਂ ਸੀ ਤਾਂ ਇਸ ਕਰਕੇ ਯੂਥ ਥ्रू ਨੋਟਬੁੱਕ ਲੈ ਕੇ ਆਉਣੀ ਸੀ ਮੈਂ ਭੁੱਲ ਗਏ ਹਮ ਬਿਕਾਜ਼ ਆ ਤੁਸੀਂ ਵਿੱਚ ਵਿੱਚ ਜੋ ਐਕਸਟਰਾਸ ਦਿੰਦੇ ਰਹਿੰਦੇ ਆ ਉਹਨਾਂ ਨੇ ਇਹ ਜ਼ਰੂਰੀ ਨਹੀਂ ਕੋਈ ਨਹੀਂ ਆਨ ਐਮਪਟੀ ਸਟਮਕ ਇਹ ਇਹ ਪਲੱਸ ਪੁਆਇੰਟ ਇਹ ਇਹ ਹੈ ਕਿ ਇਹ ਰਿਕਾਰਡ ਹੋ ਰਿਹਾ ਸ਼ੋਅ ਤੁਸੀਂ YouTube ਤੋਂ ਦੇਖ ਸਕਦੇ ਹੋ ਕਦੇ ਵੀ ਥੈਂਕ ਯੂ ਮੈਂ ਖੁਦ ਨੂੰ ਦੇਖਣਾ ਮੈਨੂੰ ਪਸੰਦ ਨਹੀਂ ਆਗਾ ਇਹ ਵੀਡੀਓ ਆਫ ਕਰਕੇ ਨਹੀਂ ਪੜੀ ਤੁਸੀਂ ਵੀਡੀਓ ਆਫ ਕਰਕੇ ਨਾ ਉਹਦੀ ਮੈਂਬਰਸ਼ਿਪ ਲੈ ਕੇ ਪੇਡ ਮੈਂਬਰਸ਼ਿਪ ਲੈ ਕੇ ਤੁਸੀਂ ਉਹਨੂੰ ਬੰਦ ਕਰਕੇ ਤੁਸੀਂ ਨਾ ਦੇਖੋ ਤੁਸੀਂ ਆਡੀਓ ਸੁਣ ਸਕਦੇ ਹੋ ਠੀਕ ਹੈ ਬਿਲਕੁਲ ਵੈਸੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਤੁਸੀਂ ਬਹੁਤ ਖੂਬਸੂਰਤ ਹੋ ਗਏ ਆ ਜਰਵਾਇਦਿਕ ਚੀਜ਼ਾਂ ਖਾ-ਖਾ ਕੇ ਥੈਂਕ ਯੂ ਸੋਮ ਇਨਾਂ ਨੇ ਆ ਖਾਦਾ ਸੀ ਪਿਛਲੇ ਹਫਤੇ ਇੱਕ ਕਾਲਾ ਗੁੰਦ ਜਲ ਖਾਦੀ ਸੀ ਇਹਨਾਂ ਨੇ ਗਲਤੀ ਨਾਲ ਹਾਂ ਇਹ ਗਲਤੀ ਨਾਲ ਖਾ ਗਏ ਸੀ ਕਾਲਾ ਗੁੰਦ ਜਲ ਤੇ ਇਹ ਜਿਹੜੀ ਤੁਸੀਂ ਹੁਣ ਗੱਲ ਕੀਤੀ ਆ ਜਿਹੜੀ ਲਾਲੀ ਇਹਦੇ ਚ ਨਹੀਂ ਲਾਲੀ ਨਹੀਂ ਇਹ orange color ਆਇਆ ਹੈ ਨਾ ਦੇਖੋ ਹਾਂ ਐਨੀਵੇਜ਼ ਇੱਕ ਬਹੁਤ ਜ਼ਰੂਰੀ ਜਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਮੈਂ ਤੁਹਾਡੇ ਥਰੂ ਲੋਕਾਂ ਨੂੰ ਪਿਛਲੀ ਵਾਰ ਦੀ 30 ਸ਼ੋਅ ਦੇ ਵਿੱਚ ਹਾਂਜੀ ਤੇ ਉਹ ਸੀਗੀ ਕਿ ਜਿਹੜੇ ਲੋਕੀ ਨਸ਼ੇ ਕਰਦੇ ਆ ਹਾਂਜੀ ਫਿਰ ਆਪਾਂ ਨੇ ਗੱਲਾਂ ਕੀਤੀਆਂ ਸੀ ਕਿ ਲੋਕੀ ਡਾਇਬਟੀਜ਼ ਤੋਂ ਪਰੇਸ਼ਾਨ ਆ ਫਿਰ ਆਪਾਂ ਗੱਲਾਂ ਕੀਤੀਆਂ ਸੀ ਲੋਕੀ ਗੋਡੇ ਮੋਢੇ ਸਰਵਾਈਕਲ ਤੋਂ ਪਰੇਸ਼ਾਨ ਆ ਹਾਂਜੀ ਇਹ ਬਹੁਤ ਸਾਰੀਆਂ ਗੱਲਾਂ ਸੀ ਜਿਹਦੇ ਵਿੱਚ ਕਿ ਡਾਇਬਟੀਜ਼ ਤੇ ਵੀ ਆਪਾਂ ਗੱਲ ਕੀਤੀ ਸੀ ਹਾਂਜੀ ਔਰ ਜਿਹੜਾ ਡਾਇਬਟੀਜ਼ ਦਾ ਰੋਗ ਹੈ ਇਹ ਅੱچھے ਬਲੇ ਲੋਕਾਂ ਦੀ ਬਿਊਟੀ ਨੂੰ ਖਰਾਬ ਕਰ ਰਿਹਾ ਤੇ ਅੱਜ ਆਪਾਂ ਗੱਲਾਂ ਕਰਾਂਗੇ ਕਿ ਬਿਊਟੀ ਨੂੰ ਕਿਵੇਂ ਸੰਭਾਲਿਆ ਜਾ ਸਕਦਾ ਹੈ ਤੇ ਉਹਦੇ ਵਾਸਤੇ ਤਾਂ ਮੇਰੇ ਖਿਆਲ ਨਾਲ ਮੰਡੀ ਤਖਰ ਤੋਂ ਵਧੀਆ ਟਿਪਸ ਕੋਈ ਦੇ ਨਹੀਂ ਸਕਦਾ ਵੀ ਮੈਂ ਮੈਂ ਤੁਹਾਨੂੰ ਪੁੱਛਣਾ ਸੀ ਐਕਚੁਅਲੀ ਕਿ ਯੂ نو ਬਿਕੋਜ਼ ਅਦਾ ਦਾ ਕਾਮੀ ਮੀਨ ਇਨ ਫਰੰਟ ਆਫ ਦਾ ਕੈਮਰਾ ਹੈ ਕਲੈਮਰ ਮਤਲਬ ਸਾਨੂੰ ਸਕਿਨ ਤੋਂ ਲੈ ਕੇ ਬਾਲਾਂ ਤੱਕ ਜ਼ਰੂਰੀ ਹੁੰਦਾ ਹੈ ਕਿ ਅਸੀਂ ਟਰਾਈ ਕਰੀਏ ਕਿ ਜਿੰਨਾ ਨੇਚਰਲੀ ਠੀਕ ਰੱਖ ਸਕੀਏ ਰੱਖੀਏ ਕਿਉਂਕਿ ਤੁਸੀਂ ਜਿੰਨਾ ਮਰਜ਼ੀ ਮੇਕਅਪ ਲਗਾ ਲਓ ਆਈ ਥਿੰਕ ਕੈਮਰੇ ਤੇ ਕਿਤੇ ਨਾ ਕਿਤੇ ਤੁਸੀਂ ਫੜੇ ਜਾਂਦੇ ਹੋ ਬਿਲਕੁਲ ਯੂ نو ਸੋ ਮੇਰੇ ਕੁਝ ਪਰਸਨਲ ਜੋ ਸਵਾਲ ਨੇ ਤੁਸੀਂ ਮੈਨੂੰ ਵੈਸੇ ਓਵਰਆਲ ਦੱਸਿਓ ਕਿ ਬਿਊਟੀ ਨੂੰ ਕਿਦਾਂ ਬਰਕਰਾਰ ਰੱਖੀਦਾ ਹੈ ਬਟ ਕੁਝ ਜੋ ਬਹੁਤ ਹੀ ਪਰਸਨਲ ਸਵਾਲ ਜਿਨ੍ਹਾਂ ਦੇ ਆਨਸਰਸ ਮੈਂ ਚਾਹਨੀ ਆ ਇੱਕ ਹੈ ਅ ਡੀਹਾਈਡਰੇਟਿਡ ਸਕਿਨ ਓਕੇ ਦੂਸਰਾ ਹੈ ਡਾਰਕ ਸਰਕਲਸ ਇਹ ਬਹੁਤ ਜ਼ਰੂਰੀ ਹੈ ਤੇ ਤੀਸਰਾ ਹੈ ਓਪਨ ਪੌਜ਼ ਹੂੰ ਉਹ ਯੂ نو ਦਾ ਉਹ オーਪਨ ਪੋਸਟ ਜੋ ਹੈ ਉਹ ਟੈਂਪੋਰਰਲੀ ਆਈਸ ਨਾ ਤੁਸੀਂ ਸੈਟ ਕਰ ਲੈਂਦੇ ਹੋ ਪਰ ਉਹਦਾ ਕੋਈ ਅਗੇਨ ਕੋਈ ਲੌਂਗ ਟਰਮ ਜੁਗਾੜ ਹੈ ਤਾਂ ਦੱਸੋ ਐਂਡ ਡਾਰਕ ਸਰਕਲਸ ਜਿਹੜੇ ਤੁਹਾਡਾ ਵਰਲਡ ਜੁਗਾੜ ਹੈ ਨਾ ਹਮ ਇਹ ਬੜਾ ਮੇਰੇ ਸ਼ੋਅ ਦੇ ਵਿੱਚ ਫੇਮਸ ਹੋਣ ਵਾਲਾ ਵੀ ਮੈਨੂੰ ਲੋਕੀ ਕਹਿਣਗੇ ਵੀ ਗੁਲਸਰ ਜਿੱਦਾਂ ਮੈਂਡੀ ਕਹਿੰਦੀ ਸੀ ਜੁਗਾਰ ਹੈ ਸਾਨੂੰ ਵੀ ਦੱਸੋ ਕੋਈ ਜੁਗਾਰ ਹੈ ਹੈ ਨਾ ਤੇ ਇਹ ਇਹ ਜਿਹੜਾ ਜਿਹੜਾ ਜੁਗਾਰ ਹੈ ਨਾ ਜੀ ਇੰਡੀਆ 'ਚ ਹੀ ਹੈ ਪਰ ਤੁਹਾਡੇ ਮੂੰਹ ਜੁਕੇ ਚ ਰਹਿ ਕੇ ਕਿਵੇਂ ਜੁਗਾਰ ਚੜ ਗਿਆ ਪਤਾ ਨਹੀਂ ਤੇ ਲੇਕਿਨ ਇਹ ਹੈ ਕਿ ਇਹਦਾ ਇੱਕ ਬਹੁਤ ਵਧੀਆ ਜਿਹੜਾ ਟ੍ਰੀਟਮੈਂਟ ਹੈ ਉਹ ਆਪਣੇ ਘਰਾਂ ਦੇ ਵਿੱਚ ਪਿਆ ਲੋਕੀ ਕਰਕੇ ਹੀ ਖੁਸ਼ ਨਹੀਂ ਹੈ ਹੁਣ ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਜਿਹਨਾਂ ਦੇ ਓਪਨ ਪੋਰਸ ਆ ਜੀ ਸਿਰਫ ਇੱਕ ਮੁਲਤਾਨੀ ਮਿੱਟੀ ਲੈਣਾ ਉਸ ਤੋਂ ਪਹਿਲਾਂ ਮੁਲਤਾਨੀ ਮਿੱਟੀ ਨੂੰ ਲੈ ਕੇ ਚੰਗੀ ਤਰ੍ਹਾਂ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਉਹਦਾ ਪੇਸਟ ਬਣਾ ਕੇ ਸਾਈਡ ਤੇ ਰੱਖ ਦੋ ਹਮਮ ਔਰ ਉਸ ਤੋਂ ਪਹਿਲਾਂ ਇੱਕ ਨਾਲ ਹੀ ਕਟੋਰੀ ਦੇ ਵਿੱਚ ਛੋਟੀ ਜੀ ਕਟੋਰੀ ਦੇ ਵਿੱਚ ਇੱਕ ਚਮਚ ਗਲੈਸਰਿਨ ਇੱਕ ਚਮਚ ਉਹਦੇ ਵਿੱਚ ਨਿੰਬੂ ਦਾ ਰਸ ਤੇ ਇੱਕ ਚਮਚ ਉਹਦੇ ਵਿੱਚ ਗੁਲਾਬ ਜਲ ਹਮ ਉਹਨੂੰ ਪਾ ਕੇ ਚੰਗੀ ਤਰ੍ਹਾਂ ਘੋਲ ਲਓ ਮਿਕਸ ਕਰ ਲਓ ਉਹਨੂੰ ਕਾਟਨ ਨਾਲ ਡਿਪ ਕਰਕੇ ਫੇਸ ਤੇ ਡਿਪ ਕਰ ਦੋ ਐਂਡ ਜਦੋਂ ਫੇਸ ਦੇ ਉੱਤੋਂ ड्राई हो जाए फिर ਤੁਸੀਂ ਤਾਜ਼ੇ ਫਰੈਸ਼ ਪਾਣੀ ਦੇ ਨਾਲ ਉਹਨੂੰ ਵਾਸ਼ ਕਰੋ ਮਾਰਨਿੰਗ ਜਾਂ ਨਾਈਟ ਮਾਰਨਿੰਗ ਰਾਤ ਨੂੰ ਵੀ ਕਰ ਸਕਦੇ ਜਿਨ੍ਹਾਂ ਕੋਲੇ ਟਾਈਮ ਨਹੀਂ ਹੈ ਆਫਿਸ ਵਾਲੇ ਲੋਗ ਹੈ ਰਾਤ ਨੂੰ ਕਰਦੇ ਆ ਉਹਨਾਂ ਨੂੰ ਅਸੀਂ ਏ ਐਮ ਤੇ ਪੀ ਐਮ ਦੇ ਦੋਨੋਂ ਨੁਸਖੇ ਦੰਨੇ ਤੇ ਉਹ ਜਦੋਂ ਰਾਤ ਨੂੰ ਵੀ ਕਰ ਲੋ ਤੇ ਜਦੋਂ ਤੁਸੀਂ ਉਹਨੂੰ ਫੇਸ ਨੂੰ ਵਾਸ਼ ਕਰਕੇ ਐਦਾਂ ਸ਼ੀਸ਼ੇ 'ਚ ਦੁਬਾਰਾ ਦੇਖੋਗੇ ਉਸੇ ਟਾਈਮ ਤੁਸੀਂ ਹੁਣ ਜਿਹੜੇ ਵੀ ਲੋਕੀ ਦੇਖ ਰਹੇ ਅਗਰ ਪ੍ਰੋਬਲਮ ਹੈ ਤੇ ਕਰਕੇ ਦੇਖਿਓ ਉਸੇ ਟਾਈਮ ਤੁਸੀਂ ਦੇਖੋਗੇ ਇਨਸਟੈਂਟ ਤੇ ਦਾ ਰਿਜ਼ਲਟ ਆਂਦਾ ਹੈ ਮਤਲਬ ਜਿਹੜੇ ਸ਼ਾਇਆ ਇੱਥੇ ਕਾਲੇ ਕਾਲੇ ਦਾਗ ਧੱਬੇ ਹੁੰਦੇ ਆ ਉਸੇ ਟਾਈਮ ਗਾਇਬ ਉਸੇ ਟਾਈਮ ਗਾਇਬ ਇਹ ਨਹੀਂ ਹੈ ਕਿ ਪਰਮਾਨੈਂਟ ਗਾਇਬ ਹੋ ਜਾਣਗੇ ਨਾ ਦੇਖੋ ਕਿ ਗੁਲਬਸਾਬ ਕਹਿ ਰਿਹਾ ਤਾਂ ਪਤਾ ਨਹੀਂ ਸਦਾ ਲਈ ਲੇਕਿਨ ਇਹ ਜ਼ਰੂਰ ਹੈ ਕਿ ਤੁਸੀਂ ਉਸ ਦਿਨ ਦੀ ਮੈਰਿਜ ਪਾਰਟੀ ਫੰਕਸ਼ਨ ਅਟੈਂਡ ਕਰ ਸਕਦੇ ਹੋ ਆਣਗੇ ਨਹੀਂ ਉਹਨੂੰ ਰੈਗੂਲਰ ਕਰਨਾ ਪੈਂਦਾ ਔਰ ਰੈਗੂਲਰ ਕਰਨ ਤੋਂ ਬਾਅਦ ਜੇ ਉਸ ਤੋਂ ਬਾਅਦ ਮੰਡੀ ਜੀ ਉਹਦੇ ਉੱਪਰ ਸਿਰਫ ਇੱਕ ਆਇਲ ਆਉਂਦਾ ਅਸੀਂ ਉਹਦਾ ਨਾਮ ਰੂਪਾਂਜਲੀ ਆਇਲ ਰੱਖਿਆ ਰੂਪਾਂਜਲੀ ਸਕਿਨ ਆਇਲ ਆ ਔਰ ਉਹ ਜਿਹੜਾ ਆਇਲ ਹੈ ਨਾ ਉਹਦੇ ਵਿੱਚ ਅਸੀਂ ਮੇਨ ਜਿਹੜਾ ਇੰਗਰੀਡੀਅੰਟ ਦਿੱਤਾ ਪੰਪਕਿਨ ਸੀਡ ਤੋਂ ਆਇਲ ਬਣਦਾ ਉਹਦਾ ਦਿੱਤਾ ਕਲੌਂਜੀ ਦਾ ਆਇਲ ਦਿੱਤਾ ਉਹਦੇ ਵਿੱਚ ਇਹ ਜਿਹੜੇ ਦੋ ਆਇਲ ਹੈ ਇਹ ਸਾਡੀ ਸਕਿਨ ਦਾ ਪੋਸ਼ਣ ਕਰਦੇ ਆ ਜਦੋਂ ਤੁਸੀਂ ਮੰਨ ਲਓ ਡਾਰਕ ਸਰਕਲ ਆ ਜਾਂ ਸਕਿਨ ਦੇ ਉੱਤੇ ਜਿਹਨੂੰ ਅਸੀਂ ਛਾਇਆ ਕਹਿ ਦਿੰਦੇ ਆ ਛਿੰਭ ਬੱਚਿਆਂ ਦੇ ਵੀ ਪੈ ਜਾਂਦੇ ਹਨ ਤੇ ਉਹਦੇ ਉੱਤੇ ਇਹ ਇੱਕ ਸਿੰਪਲ ਛੋਟੀ ਜੀ ਹੈ ਇਹ 5 ml ਹੈ ਓਨਲੀ 5 ml ਇਹ ਇੱਕ ਮਹੀਨਾ ਚੱਲ ਜਾਂਦਾ ਇਹਨੂੰ ਬਸ ਇਹਦੇ ਅੱਗੇ ਗੋਲੀ ਲੱਗੀ ਹੋਈ ਆ ਉਹ ਗੋਲੀ ਜੀ ਨੂੰ ਇਧਰ ਰਬ ਕਰਨਾ ਕਰਕੇ ਰਾਤੀ ਸੋ ਜੋ ਸਵੇਰ ਵਾਸ਼ ਕਰ ਲੋ ਤੇ ਇਹਦਾ ਰਿਜ਼ਲਟ ਦੇਖਿਓ ਤੁਸੀਂ ਦਿਨਾਂ ਦੇ ਵਿੱਚ ਆ ਜਾਂਦਾ ਡਾਰਕ ਸਰਕਲ ਜਿੱਦਾ ਹੁੰਦੇ ਆ ਜਿੱਦਾ ਆ ਚੀਜ਼ ਦੇ ਉੱਤੇ 글로 ਖਤਮ ਹੋ ਜਾਂਦੀ ਹੈ ਆ ਚੀਜ਼ ਤੇ ਨਾ ਜਿੱਦਾ ਕਈਆਂ ਦੇ ਤੇ ਚਲੋ ਬਹੁਤ ਵਧੀਆ ਹੁੰਦੀ ਹੈ ਕਈਆਂ ਦੀ ਖਤਮ ਹੋ ਜਾਂਦੀ ਹੈ ਇਹ ਚੀਜ਼ ਤਾਂ ਉਹ ਬਹੁਤ ਇਮੀਡੀਏਟ ਦਾ ਰਿਜ਼ਲਟ ਆਉਂਦਾ ਬਹੁਤ ਛੋਟੀ ਜੀ ਚੀਜ਼ ਆ ਔਰ ਜਿਨ੍ਹਾਂ ਲੋਕਾਂ ਨੇ ਯੂਜ਼ ਕੀਤੀ ਹੈ ਉਹ ਤਾਂ ਘਰੇ ਗੱਲ ਨੂੰ ਸਮਝ ਰਹੇ ਹੋਣੇ ਵੀ ਗੋਲ ਸਾਹਿਬ ਕੀ ਦੱਸ ਰਹੇ ਆ ਔਰ ਇੱਕ ਫਿਰ ਅਸੀਂ ਲਈ ਨਾ ਫੇਸ਼ੀਅਲ ਟਾਈਪ ਕਿੱਟ ਬਣਾਇਆ ਉਹ ਲੋਕ ਕੀ ਜਾਂਦੇ ਆ ਹਜ਼ਾਰਾਂ ਰੁਪਏ ਲੱਗ ਜਾਂਦਾ ਕਈ ਵਾਰੀ ਫੇਸ਼ੀਅਲ ਕਰਾਉਣਾ ਫਿਰ ਟਾਈਮ ਕੱਢਣਾ ਇਹ ਤੁਸੀਂ ਸਿਰਫ ਰਾਤ ਨੂੰ ਇੱਕ ਵਾਰੀ 61 ਫੇਸ 5 ਇਨ 1 ਕਿਟਾ ਜਿਹਦੇ ਵਿੱਚ ਇਹ ਦੇਖੋ ਇਹ ਫੇਸ ਮਾਸਕ ਹੈਗਾ ਜੀ ਔਰ ਇਹਦੇ ਵਿੱਚ ਹੀ ਇਹ ਸਕਰਬ ਹੈ ਚਾਕਲੇਟ ਸਕਰਬ ਹੈ ਜਦੋਂ ਇਹਨੂੰ ਇਨਸਾਨ ਇਦਾਂ ਮ사ਜ ਕਰਦਾ ਨਾ ਤਾਂ ਦੂਰੀਆਂ ਵੀ ਨਜ਼ਦੀਕੀਆਂ ਹੋ ਜਾਂਦੀਆਂ ਇਹ ਰਾਤੀ ਕਰਨਾ ਹੁੰਦਾ ਫੇਸ ਤੇ ਸਕਰਬ ਤੇ ਮਤਲਬ ਕਿ ਉਸ ਤੋਂ ਬਾਅਦ ਇਹ 골ਡਨ ਦੇਖੋ ਹੱਥ ਚ ਬਿਲਕੁਲ ਹੈ ਨਾ ਜੀ ਵਿੱਚ ਅੰਦਰ 골ਡ ਇਹ ਇਹ ਬਿਲਕੁਲ ਲਿਸ਼ਕਾ ਮਾਰਦਾ ਐਦਾਂ ਹੀ ਫੇਸ ਤੇ ਗਲੋ ਆਉਂਦੀ ਹੈ ਇਹ 6 ਆਈਟਮਾਂ ਨੇ ਜੀ ਰੁਪਾਂਜਲੀ ਫੇਸ ਮਾਸਕ ਰੁਪਾਂਜਲੀ ਕਲੇ ਔਰ ਇੱਕ ਦੇ ਵਿੱਚ ਹੋਰ ਸੀਗਾ ਜਿਹੜਾ ਮੈਂ ਮੇਨ ਦਿੱਤਾ ਹਾਂ ਇਹ ਹਾਂ ਇਹ ਦੇਖੋ ਜੀ ਮ사ਜ ਇਹ ਚਾਵਲ ਦਾ ਅੱਛਾ ਇੱਕ ਗੱਲ ਹੋਰ ਤੁਸੀਂ ਤੁਸੀਂ ਸ਼ਾਇਦ ਦੇਖਿਆ ਹੋਗਾ ਮੈਂ ਬਹੁਤ ਦੇਖਿਆ ਕਿ ਰਾਈਸ ਵਾਟਰ ਐਂਡ ਰਾਈਸ ਫਲਾਵਰ ਅੱਜਕਲ ਬਹੁਤ ਪੋਪੂਲਰ ਹੋ ਗਿਆ ਸੋ ਉਹ ਕਹਿੰਦੇ ਨੇ ਕਿ ਉਹ ਚਾਵਲ ਉਬਾਲ ਕੇ ਉਹਦੇ ਤੇ ਤੁਸੀਂ ਪਾਣੀ ਸਾਈਡ ਤੇ ਕਰਕੇ ਉਹ ਯੂਟਿਲਾਈਜ਼ ਕਰੋ ਐਂਡ ਰਾਈਸ ਫਲਾਵਰ ਰਾਈਸ ਫਲਾਵਰ ਜਿਹੜਾ ਰਾਈਸ ਦਾ ਪਾਣੀ ਹੈ ਨਾ ਜੀ ਉਹ ਅਸੀਂ ਉਹਨਾਂ ਨੂੰ ਦਿੰਦੇ ਆ ਲੜਕੀਆਂ ਨੂੰ ਜਿਨ੍ਹਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੈ ਓਕੇ ਉਹਨਾਂ ਨੂੰ ਅਸੀਂ ਦਿੰਦੇ ਆ ਜਾਂ ਜਿਨ੍ਹਾਂ ਨੂੰ ਲਿਕੋਰੀਆ ਦੀ ਪ੍ਰੋਬਲਮ ਹੈ ਲਾਈਟ ਡਿਸਚਾਰਜ ਦੀ ਉਹਨਾਂ ਨੂੰ ਅਸੀਂ ਦੱਦਿਆ ਤੇ ਉਹ ਜਦੋਂ 2-3 ਮਹੀਨੇ ਉਹ ਲੈ ਲੈਂਦੀਆਂ ਉਹ ਕਹਿੰਦੀਆਂ ਗੁਲਸੱਬ ਅਸੀਂ ਤਾਂ ਉਹੀ ਭਟਕਦੇ ਰਹੇ ਇਹਦੇ ਘਰ ਦੇ ਵਿੱਚ ਹੀ ਪਿਆ ਸੀ ਕਿਚਨ ਦੇ ਵਿੱਚ ਐਡਾ ਵਧੀਆ ਫਾਰਮੂਲਾ ਇਹਦੇ ਫੇਸ ਤੇ ਵੀ ਯੂਜ਼ ਕਰਦੇ ਨੇ ਫੇਸ ਤੇ ਵੀ ਵਾਸ਼ ਕਰਦੇ ਇਹ ਦੇਖੋ ਨਾ ਅਸੀਂ ਫੇਸ ਮਾਸਕ ਬਣਾਇਆ ਜੀ ਮਸਾਜ ਜਲ ਚਾਵਲ ਤੋਂ ਓਕੇ ਇਹਦੇ ਵਿੱਚ ਐਲੋਵੀਰਾ ਦੇ ਵਿੱਚ ਚਾਵਲ ਦਾ ਉਹ ਪਾਇਆ ਐਕਸਟ੍ਰੈਕਟ ਤੇ ਇਹ ਜਿਹੜਾ ਰਾਈਸ ਦਾ ਹੁਣ ਇਹ ਦੇਖੋ ਇਹ ਮਸਾਜ ਕਰੀਮ ਹੈ ਫੇਸ ਦਾ ਮਸਾਜ ਕਰਨ ਲਈ ਇਹ ਵੀ ਰਾਈਸ ਤੋਂ ਉਹ ਚਾਵਲ ਦਾ ਇੱਕ ਸਾਡੀ ਸਕਿਨ ਵਾਸਤੇ ਬਹੁਤ ਵੱਡਾ ਪੋਰਸ਼ਨ ਹੈ ਔਰ ਖਾਸ ਕਰ ਜਿਹੜਾ ਲੇਡੀਜ਼ ਆ ਉਹ ਚਾਵਲ ਖਾਣਾ ਸੀ ਉਹਨਾਂ ਨੂੰ ਬੰਦ ਕਰ ਦਿੰਨੇ ਆ ਚਾਵਲ ਨੂੰ ਹੰਡਾਉਣਾ ਬੰਦ ਨਹੀਂ ਕਰਦੇ ਇਹਨੂੰ ਹੰਡਾਣਾ ਚਾਹੀਦਾ ਨਾਲ ਕਿ ਇਹਨੂੰ ਖਾਣਾ ਖਾਣ ਨਾਲ ਜਿਹੜਾ ਇਹਦਾ ਪਾਣੀ ਜਿਹੜਾ ਹੈਗਾ ਨਾ ਜੀ ਉਹਦੇ ਨਾਲ ਸੀ ਜਦੋਂ ਮੈਡੀਸਿਨ ਖਾਣ ਨੂੰ ਕਹਿੰਦੇ ਆ ਕਿ ਆ ਮੈਡੀਸਿਨ ਤਾਂ ਪੀਸੀਓਡੀ ਦੇ ਪੇਸ਼ੈਂਟ ਠੀਕ ਹੋ ਰਿਹਾ ਬਹੁਤ ਪ੍ਰੋਬਲਮ ਵੱਡਾ ਇਹਦਾ ਸੋਲਵ ਹੁੰਦਾ ਔਰ ਇਹੀ ਸਾਡੇ ਬਿਊਟੀ ਦੇ ਪ੍ਰੋਡਕਟ ਆ ਔਰ ਇਹ ਦੇਖੋ ਹੈਅਰ ਆਇਲ ਕਿੰਨਾ ਕਿੰਨਾ ਬਿਊਟੀਫੁੱਲ ਅਸੀਂ ਕੋਸ਼ਿਸ਼ ਕੀਤੀ ਹੈ ਹੇਅਰ ਤੋਂ ਜੀ ਹੇਅਰ ਤੋਂ ਜ਼ਿਆਦਾ ਹੈ ਵੀ ਅੱਜ ਕੱਲ ਜਿਹੜੇ ਜਵਾਕ ਨੇ ਜਾਂ ਬੱਚਿਆਂ ਦੇ ਛੋਟੀ ਉਮਰ ਦੇ ਵਿੱਚ ਹੀ ਜਾਂ ਜਾਂਗੇ ਇਹਦੇ ਨੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ ਉਹਦਾ ਕੀ ਰੀਜਨ ਉਹਦਾ ਰੀਜਨ ਹੈ ਮਿਨਰਲ ਵਿਟਾਮਿਨਸ ਦੀ ਕਮੀ ਇੱਕ ਨਾ ਬਲੱਡ ਦੇ ਵਿੱਚ ਸੀਰਮ ਹੁੰਦਾ ਹਾਂਜੀ ਜਿਹੜਾ ਵਾਈਟ ਸੀਰਮ ਹੁੰਦਾ ਜਦੋਂ ਤੁਸੀਂ ਕਦੇ ਦੇਖਿਆ ਹੋਗਾ ਇੱਥੇ ਕੱਟ ਲੱਗ ਜਾਂਦਾ ਉੱਪਰ ਇੱਕ ਵਾਈਟ ਪਾਣੀ ਆਂਦਾ ਹੈ ਬਲੱਡ ਤੋਂ ਬਾ ਉਹ ਉਹਦਾ ਖਰਿੰਡ ਬਣਦਾ ਉਸ ਵਾਈਟ ਦਾ اچھا ਜਮਦਾ ਨਾ ਕਰਿੰਡ ਗਦੇਗੇ ਸੈਟ ਦੇ ਉੱਪਰ ਉਹ ਜਿਹੜਾ ਵਾਈਟ ਸੀਰਮ ਹੁੰਦਾ ਉਹ ਚ ਇਨਫੈਕਸ਼ਨ ਹੁੰਦੀ ਹੈ ਜਿਹਦੇ ਕਰਕੇ ਉਹ ਬਾਲ ਝੜਨੇ ਸ਼ੁਰੂ ਹੋ ਜਾਂਦੇ ਆ ਬਾਲ ਵੀ ਝੜਦੇ ਆ ਸਕਿਨ ਵੀ ਰੈਸ਼ ਹੋ ਜਾਂਦੀ ਆ ਉਹ ਚੀਜ਼ ਉਹ ਉਹਨੂੰ ਕੰਪਲੀਟਲੀ ਠੀਕ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਆ ਅਸ਼ਵਗੰਧ اچھا ਇਹ ਅਸ਼ਵਗੰਧ ਐਕਸਟ੍ਰੈਕਟ ਜਿਹੜਾ ਮੈਂ ਅਸੀਂ ਬੱਚਿਆਂ ਲਈ ਬਣਾਇਆ ਨਾ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਇਹ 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 ਪੀਣ ਵਾਲਾ ਹੈ ਨਾ ਕਿ ਲਗਾਉਣਾ ਹੈ ਔਰ ਇਹਦੇ ਦੇਖੋ ਤੁਸੀਂ ਇਹਦੇ ਚ ਅਸੀਂ ਪਾਇਆ ਜੋ ਹੈਗਾ ਮੈਂ ਥੋੜਾ ਜਿਹਾ ਬੋਲ ਕੇ ਦੱਸਾਂ ਸ਼ੰਕਪੁਸ਼ਪੀ ਹਾਂ ਔਰ ਇਹਦੇ ਚ ਬ੍ਰਹਮੀ ਅਸ਼ਵਗੰਧਾ ਹਾਂਜੀ ਔਰ ਇੱਕ ਇਹਦੇ ਵਿੱਚ ਅਸੀਂ ਪਾਇਆ ਹੈਗਾ ਵਚਾ ਵਚਾ ਜਿਹੜੀ ਹੈ ਨਾ ਜੀ ਇਹ ਮੈਮਰੀ ਰਿਕਾਰਡਰ ਦਾ ਕੰਮ ਕਰਦੀ ਹੈ ਅੱਛਾ ਜੀ ਜਦੋਂ ਤੁਹਾਡੇ ਬ੍ਰੇਨ ਦਾ ਸਟਰੋਂਗ ਹੋ ਗਿਆ ਨਾ ਸਿਸਟਮ ਦਾ ਬਾਡੀ ਪੂਰੀ ਰਿਲੈਕਸ ਆ ਜਾਂਦੀ ਹੈ ਫਿਰ ਅਸੀਂ ਇਹਦੇ ਵਿੱਚ ਵਚਾ ਤੋਂ ਬਾਅਦ ਪਾਇਆ ਐਲੋਵੇਰਾ ਐਲੋਵੇਰਾ इज बेस्ट ਹਰ ਚੀਜ਼ ਲਈ ਸਕਿਨ ਲਈ ਵੀ ਔਰ ਇਹ ਬੱਚਿਆਂ ਨੂੰ ਦਿੰਨੇ ਹੈ ਜਿਹਦਾ ਨਾਮ ਅਸੀਂ ਰੱਖਿਆ ਯੋਕਿਡ ਹਾਂ ਅੱਜ ਉਹ ਜਿਹੋਲੇ ਅਸੀਂ ਹੰਨੀ ਸਿੰਘ ਦਾ ਬੜਾ ਫੇਮਸ ਸੀ ਉਦੋਂ ਫਿਰ ਅਸੀਂ ਇਹਨੂੰ ਜੋ ਕਿਡ ਕਰਕੇ ਉਦੋਂ ਕਰਵਾਇਆ ਸੀਗਾ ਤੇ ਇਹ ਬੜਾ ਫੇਮਸ ਹੋਇਆ ਸਾਡਾ ਪ੍ਰੋਡਕਟ ਬੱਚੇ ਜੋ-ਜੋ ਹੰਨੀ ਸਿੰਘ ਕਰਦੇ ਕਰਦੇ ਜੋ ਕਿਡ ਲੈਣ ਲੱਗੇ ਸਾਡਾ ਪ੍ਰੋਡਕਟ ਤੇ ਉਹ ਉਸ ਤੋਂ ਬਾਅਦ ਇਹ ਜਿਹੜਾ ਪ੍ਰੋਡਕਟ ਹੈ ਇਹ ਇੱਕ ਇਸ ਤਰ੍ਹਾਂ ਆਇਆ ਕਿ ਜਿੰਨਾ ਬੱਚਿਆਂ ਦੀ ਜਾਂ ਵੱਡਿਆਂ ਦੀ ਹੇਅਰ ਦੀ ਪ੍ਰੋਬਲਮ ਆਉਂਦੀ ਹੈ ਸਕਿਨ ਦੀ ਪ੍ਰੋਬਲਮ ਆਉਂਦੀ ਹੈ ਉਹਦੇ ਲਈ ਨਾਲ-ਨਾਲ ਹੋਰ ਬਹੁਤ ਪ੍ਰੋਡਕਟ ਨੇ ਇਹ ਪੀਣ ਲਈ ਨਾਲ ਦਿੱਤਾ ਜਾਂਦਾ ਇੱਕ ਹੋਰ ਤੁਹਾਨੂੰ ਦੱਸਾਂ ਛੋਟੀ ਜਿਹੀ ਗੱਲ ਹਾਂਜੀ ਇੱਕ ਐਲੋਵੀਰਾ ਤੇ ਆਮਲਾ ਜੂਸ ਆਂਦਾ ਹੈ ਹਾਂਜੀ ਲੋਕੀ ਲੈਂਦੇ ਆ ਪੀਣ ਲਈ ਮਾਰਕੀਟ ਚੋਂ ਅਗਰ ਉਹਨੂੰ ਤੁਸੀਂ ਗਲਾਸ ਚ ਪਾ ਕੇ 30 ml ਉਹ ਚ ਪਾਣੀ ਪਾ ਲਓ 100 ਗ੍ਰਾਮ ਉਹਦੇ ਨਾਲ ਵਾਲ ਵਾਸ਼ ਕਰੋ ਦੁਨੀਆਂ ਦਾ ਕੋਈ ਸ਼ੈਂਪੂ ਉਹਦਾ ਮੁਕਾਬਲਾ ਨਹੀਂ ਕਰ ਅੱਛਾ ਜੀ ਲੋਕਾਂ ਨੂੰ ਇਹ ਨਹੀਂ ਪਤਾ ਵੀ ਉਹਨੂੰ ਪੀਣਾ ਜੇ ਕਿਤੇ ਉਹਨੂੰ ਤੁਸੀਂ ਵਾਲਾਂ ਨੂੰ ਵਾਸ਼ ਕਰਨ ਦੇ ਵਿੱਚ ਯੂਜ਼ ਕਰ ਲਓ ਕੋਈ ਕੰਡੀਸ਼ਨਰ ਕੋਈ ਸ਼ੈਂਪੂ ਉਹਦਾ ਮੁਕਾਬਲਾ ਨਹੀਂ ਕਰ ਕੱਲ ਤੋਂ ਹੀ ਕਾ ਹੋਰ ਚੀਜ਼ ਮੇਰੇ ਦਿਮਾਗ ਚ ਆਈ ਹੈ ਕਿ ਅੱਜ ਕੱਲ ਮੋਟਾਪਾ ਬਹੁਤ ਵਧਦਾ ਜਾ ਰਿਹਾ ਹੈ ਹੈਨਾ ਉਹਦੇ ਕੀ ਰੀਜ਼ਨ ਨੇ ਤੇ ਕਿਉਂ ਵਧਦਾ ਜਾ ਰਿਹਾ ਮੋਟਾਪਾ ਵਧਣ ਦੇ ਰੀਜ਼ਨ ਤਾਂ ਬਹੁਤ ਹੈ ਹਾਂਜੀ ਮਤਲਬ ਜੇ ਆਪਾਂ ਗਿਣਨ ਬੈਠ ਗਏ ਤਾਂ ਕਈ ਸ਼ੋਅ ਲੱਗ ਜਾਣਗੇ ਆਪਣੇ ਹਮ ਲੇਕਿਨ ਇੱਕ ਵੱਡਾ ਮੋਟਾਪਾ ਵਧਣ ਦਾ ਇੱਕ ਬਹੁਤ ਵੱਡਾ ਕਾਰਨ ਹੈ ਕਿ ਅੱਜ ਕੱਲ ਬੱਚੇ ਜਿਹੜੇ ਆ ਭੁੱਖੇ ਰਹਿੰਦੇ ਆ ਜਦੋਂ ਖਾਂਦੇ ਆ ਤਾਂ ਉਹ ਥੋੜਾ ਜਿਹਾ ਖਾਂਦੇ ਆ ਜਿੰਨਾ ਲੋੜ ਹੈ ਉਹਨਾਂ ਨਹੀਂ ਖਾ ਪਾਂਦੇ। ਇੱਕ ਤਾਂ ਇਹਦੇ ਨਾਲ ਜਦੋਂ ਫਿਰ ਉਹਨਾਂ ਨੂੰ ਫੈਟ ਵਧਣਾ ਸ਼ੁਰੂ ਹੁੰਦਾ ਫਿਰ ਉਹਦੇ ਨਾਲ ਭੁੱਖ ਬਹੁਤ ਵੱਧਦੀ ਆ। ਫਿਰ ਉਹ ਉਸ ਤਰ੍ਹਾਂ ਦੀ ਚੀਜ਼ਾਂ ਨਹੀਂ ਖਾਂਦੇ ਜਿਹੜੀਆਂ ਖਾਣੀਆਂ ਚਾਹੀਦੀਆਂ ਫਿਰ ਜੰਕ ਫੂਡ ਵੱਲ ਜਾਂਦੇ ਆ। ਤੇ ਅੱਛਾ ਨੇਚਰਲੀ ਜਦੋਂ ਮੋਟਾਪਾ ਵੱਧਦਾ ਨਾ ਬੰਦੇ ਦਾ ਉਹੋ ਜਿਹਾ 버ਗਰ ਖਾਊਗਾ ਤਾਂ ਉਹੋ ਜਿਹਾ ਬਣ ਜਾਊਗਾ। ਤੇ ਜਿੱਦਾਂ ਦੀ ਚੀਜ਼ਾਂ ਜੈਸਾ ਖਾਵਨ ਦਾ ਵੈਸਾ ਹੋਵੇ ਤਾਂ ਉਹ ਕਲੀਅਰ ਹੈ ਤੇ ਇਸ ਤਰ੍ਹਾਂ ਨਾ ਫਿਰ ਉਹ ਜਿਹੜੀਆਂ ਚੀਜ਼ਾਂ ਨੇ ਬਹੁਤ ਕਾਊਂਟ ਕਰਦੀਆਂ ਨੇ ਇੱਕ ਵੱਡਾ ਅੱਜਕਲ ਆ ਰਿਹਾ ਕਿ ਬੱਚਿਆਂ ਨੂੰ ਪ੍ਰੋਬਲਮ ਹੋ ਰਹੀਆਂ ਨੇ ਥੋੜੀਆਂ-ਥੋੜੀਆਂ ਹਾਰਮੋਨਲ ਡਿਸਟਰਬੈਂਸ ਦੀਆਂ ਉਹ ਦਵਾਈਆਂ ਲੈਣ ਜਾਂਦੇ ਆ ਉੱਥੇ ਬਹੁਤ ਜ਼ਿਆਦਾ ਜਿਹੜੇ ਜਿਹਨਾਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ ਉਹ ਖਾਈ ਜਾਂਦੇ ਆ ਮੈਡੀਸਿਨਸ ਵੀ ਇਦਾਂ ਦੀਆਂ ਚੀਜ਼ਾਂ ਡਾਕਟਰਾਂ ਦੀ ਸਲਾਹ ਤੋਂ ਬਿਨਾਂ ਗੂਗਲ ਗੁਰੂ ਦੀ ਸਲਾਹ ਨਾਲ ਖਾਈ ਜਾਂਦੇ ਆ ਤਾਂ ਉਹ ਵੱਡੀ ਪ੍ਰੋਬਲਮ ਹੋ ਰਹੀ ਹੈ ਤੇ ਇਸ ਕਰਕੇ ਨਾ ਬੱਚਿਆਂ 'ਚ ਅੱਜਕਲ ਫੈਟ ਜ਼ਿਆਦਾ ਵਧਰ ਹਾਈਟ ਘਟ ਰਹੀ ਹੈ ਫੈਟ ਵਧ ਹੀ ਜਾਂਦਾ ਤਾਂ ਔਰ ਬੀਬੀਆਂ ਦੇ ਵਿੱਚ ਲੇਡੀਜ਼ ਦੇ ਵਿੱਚ ਜਿਵੇਂ ਮੈਰਿਜ ਤੋਂ ਬਾਅਦ ਬੱਚੇ ਹੁੰਦੇ ਆ ਬੱਚੇ ਤੋਂ ਬਾਅਦ ਸੀਜ਼ੀਰੀਅਨ ਹੋ ਗਿਆ ਹੋਰ ਹੋ ਗਿਆ ਇਹ ਇੱਕ ਬੜੇ ਕਾਰਨ ਬਣਦੇ ਆ ਮੋਟਾਪਾ ਵਧਣ ਦੇ ਤਾਂ ਉਹਨਾਂ ਲਈ ਅਸੀਂ ਜਦੋਂ ਬਣਾਇਆ ਸੀਗਾ ਇੱਕ ਪੰਜ ਤਰ੍ਹਾਂ ਦੀ ਗੋੰਦ ਲੈ ਕੇ ਬਣਾਇਆ ਉਹਦਾ ਨਾਮ ਅਸੀਂ ਦਿੱਤਾ ਕੈਪਸੂਲ ਦਾ ਪੰਚਮ ਗੋੰਦ ਹੂੰ ਤੇ ਪੰਚਮ ਗੋੰਦ ਦੀ ਅਸੀਂ ਗੱਲ ਕਰਦੇ ਸੀ ਉਪਾਸਨਾ ਮੈਡਮ ਆਏ ਹੋਏ ਸੀ ਬੰਬੇ ਤੋਂ ਉਹ ਕਹਿੰਦੇ ਗੁਲਸਬ ਇਹਦਾ ਨਾਮ ਰੱਖੋ ਪੰਚਮ ਗੋਂਦ ਘਟਾਏ ਤੋਂਦ ਉਹ ਇਹਦਾ ਬੋਲਦੇ ਆ ਨਾ ਦੇਖੋ ਆਪਣੀ ਪਾਸ਼ਾਸ਼ੂ ਬੋਲ ਕੇ ਤੇ ਉਹ ਫਿਰ ਉਸ ਤੋਂ ਬਾਅਦ ਫੇਮਸ ਹੋ ਗਿਆ ਪੰਚਮ ਗੋਂਦ ਘਟਾਏ ਤੋਂਦ ਤੇ ਹੁਣ ਜੇ ਸਾਡੇ ਕੋਲ ਆ ਕੇ ਲੇਡੀਜ਼ ਮੰਗਦੀਆਂ ਵੀਰੇ ਉਹ ਵੀ ਐਂ ਕਹਿਣਗੀਆਂ ਵੀ ਵੀਰੇ ਉਹ ਦੇ ਦੋ ਜਿਹੜਾ ਗੋਂਦ ਤੋਂਦ ਉਹ ਪੂਰਾ ਤਾਂ ਬੋਲਦੀ ਐ ਤੇ ਹਲਕਾ ਜਿਹਾ ਬੋਲ ਦਿੰਦੀ ਆ ਤਾਂ ਇਹ ਇਹ ਪ੍ਰੋਡਕਟ ਬਣਿਆ ਜੀ ਪੰਚਮ ਗੋਂਦ ਇਹਦੇ ਵਿੱਚ ਨਾ ਪੰਜ ਤਰ੍ਹਾਂ ਦਾ ਗੋਂਦ ਪਾਇਆ ਮੈਂ ਤੁਹਾਨੂੰ ਦੱਸਦਾ ਜਿਹੜੇ ਸਾਡੀਆਂ ਮਾਤਾ ਪਿਤਾ ਜਾਣਦੀਆਂ ਨੇ ਜਾਂ ਜਿਹੜੇ ਬੱਚੇ ਵੀ ਜਿਆਦਾ ਗੂਗਲ ਗੁਰੂ ਦੀ ਗੱਲ ਸੁਣਦੇ ਆ ਇਹ ਪੰਜ ਗੱਲਾਂ ਨੂੰ ਸੁਣ ਕੇ ਨੋਟ ਕਰਕੇ ਤੁਸੀਂ ਗੂਗਲ ਦੀ ਸਲਾਹ ਲੈ ਕੇ ਦੇਖਿਓ ਪਹਿਲੀ ਗੋੰਦ ਵਿੱਚ ਪਾਈ ਗਈ ਗੋੰਦ ਮੁਰਿੰਗਾ ਹੂੰ ਦੂਸਰੀ ਗੋੰਦ ਵਿੱਚ ਪਾਈ ਗਈ ਗੋੰਦ ਚਿਲਗੋਜ਼ਾ ਹੂੰ ਫਿਰ ਇਹਦੇ ਵਿੱਚ ਪਾਈ ਗਈ ਗੋੰਦ ਨਿੰਮ ਹੂੰ ਫਿਰ ਗੋੰਦ ਪੀਪਲ ਤੇ ਗੋੰਦ ਕਿੱਕਰ ਪੰਜ ਤਰ੍ਹਾਂ ਦੀ ਗੋੰਦ ਪਾਈ ਗਈ ਤੇ ਫਿਰ ਇਹਦੇ ਵਿੱਚ ਨਾਲ ਅਸੀਂ ਕਲੌਂਜੀ ਦਾ ਐਕਸਟ੍ਰੈਕਟਰ ਦਿੱਤਾ ਤਾਂ ਕਿ weight ਨੂੰ ਰਿਡਿਊਸ ਕਰੇ ਧੀਰੇ ਧੀਰੇ ਔਰ ਜਿਹੜਾ ਇੱਕ ਵਾਰ weight ਘਟ ਗਿਆ ਨਾ ਜੀ ਉਹ ਫਿਰ ਦੁਬਾਰਾ ਨਹੀਂ ਗੇਨ ਨਹੀਂ ਹੁੰਦਾ ਇਹਦਾ ਇੱਕ ਸਭ ਤੋਂ ਪੀਸੀਓ ਦੇ ਉਹ ਜਿਹੜਾ ਪੇਸ਼ੈਂਟਸ ਹੁੰਦੇ ਉਹਨਾਂ ਲਈ ਵੀ ਉਸ ਦਾ ਜਿਹਦਾ ਪੇਟ ਜਿਸ ਤਰ੍ਹਾਂ ਵੀ ਵਧਿਆ ਇਹ ਉਹਦੇ 'ਚ ਕੰਮ ਕਰਦਾ ਔਰ ਕਈ ਵਾਰੀ ਜਿੱਦਾਂ ਸਰਜਰੀਅਨ ਹੋਇਆ ਹੁੰਦਾ ਉਹਦੇ 'ਚ ਨਾਲ ਸਾਨੂੰ ਕੁਝ ਉੱਪਰ ਲਗਾਉਣ ਲਈ ਦੇਣੇ ਪੈਂਦੇ ਨੇ ਜੈਲ ਵਗੈਰਾ ਉਹ ਸਾਡਾ ਬੜਾ ਵਧੀਆ ਪ੍ਰੋਡਕਟ ਹੈ ਉਹਦੀ ਗੱਲ ਕਰ ਲੈਣਾ ਉਹਦਾ ਨਾਮ ਰੱਖਿਆ ਸੀ ਗੁੱਲੂ ਗੁੱਲੂ ਉਹਦਾ ਨਾਮ ਹੀ ਇਦਾਂ ਰੱਖਿਆ ਹੈ ਕਿ ਗੁੱਲੂ ਗੁੱਲੂ ਤੇ ਉਹ ਸਾਡੇ ਕੈਪਸੂਲ ਚ ਵੀ ਆ ਟੈਬਲੇਟ ਚ ਵੀ ਆ ਤੇ ਉਹ ਜੈਲ ਵੀ ਬਣਾਇਆ ਸੀ ਉਹਦਾ ਕਿ ਉਹਨੂੰ ਪੇਟ ਤੇ ਮਲਣਾ ਜਾਂ ਥਾਈਜ਼ ਤੇ ਮਲਣਾ ਜਾਂ ਪਿੱਛੇ ਜਿਵੇਂ ਛਾਤੀ ਡੋਲੇ ਪਿੱਛੇ ਬੈਕ ਤੇ ਸਰਵਾਈਕਲ ਦੇ ਉੱਤੇ ਫੈਟ ਵੱਜ ਜਾਂਦਾ ਤੇ ਉਹਦੇ ਉੱਤੇ ਲਗਾਉਣ ਨਾਲ ਉਹ ਜਲਦੀ ਰਿਡਿਊਸ ਹੁੰਦਾ ਤੇ ਇਹ ਉਹਦਾ ਬੈਨੀਫਿਟ ਮਿਲਦਾ ਵਜ਼ਨ ਘਟਾਉਣ ਵਾਸਤੇ ਜਿੱਦਾਂ ਆਪਾਂ ਬਿਊਟੀ ਦੇ ਬਾਰੇ ਗੱਲ ਕੀਤੀ ਵਾਟ ਅਬਾਊਟ ਸਕਿਨ ਸਰਾਇਸਿਸ ਬਿਕਾਜ਼ ਇਹ ਕਾਫੀ ਲੀਥਲ ਆਈ ਵੁੱਡ ਸੇ ਬਿਮਾਰੀ ਹੈ ਸਕਿਨ ਸਰਾਇਸਿਸ ਇੱਕ ਨਾ ਇਹਨੂੰ ਮੰਡਲ ਕੋ ਸਟ੍ਰੋਕ ਆ ਗਿਆ ਮੰਡਲ ਕੋਸਟ ਦੇ ਵਿੱਚ ਅੱਠ ਤਰ੍ਹਾਂ ਦੇ ਸਕਿਨ ਪ੍ਰੋਬਲਮ ਹੁੰਦੇ ਆ ਕਿਸੇ ਦੇ ਸਿਰ ਦੇ ਵਿੱਚ ਡੈਂਡਰਫ ਹੋ ਜਾਂਦਾ ਉਹ ਵੀ ਇੱਕ ਜਸਟ ਸਕਿਨ ਪ੍ਰੋਬਲਮ ਹੈ ਕਿਸੇ ਦੀ ਨਾਖੂਨ ਦੇ ਵਿੱਚ ਛਿੱਦਰ ਬਣ ਜਾਂਦੇ ਆ ਫਟਣ ਲੱਗ ਜਾਂਦੇ ਆ ਉਹ ਇੱਕ ਇੱਕ ਕਈ ਵਾਰੀ ਗੋਲ ਗੋਲ ਦਾਣੇ ਸਕਿਨ ਦੇ ਉੱਪਰ ਆ ਜਾਂਦੇ ਆ ਰੈਡ ਰੈਡਸ ਦਾਣੇ ਆ ਜਾਂਦੇ ਆ ਕਈ ਵਾਰੀ ਰੈਸ਼ ਬਹੁਤ ਆਉਂਦੇ ਆ ਕਿਸੇ ਨੂੰ ਕੱਪੜੇ ਉਤਾਰਨ ਸਾਰ ਚਮੜੀ ਇੱਕਦਮ ਅਜਿਹਾ ਲੱਗਦਾ ਜਿਵੇਂ ਕੱਟਦੀ ਏ ਤਾਂ ਇਸ ਤਰ੍ਹਾਂ ਕਈ ਰੋਗ ਹੈ ਇਹ ਜਿਹੜੇ ਛੋਟੇ ਛੋਟੇ ਰੋਗ ਇਹਨਾਂ ਦਾ ਇਲਾਜ ਹੋ ਜਾਂਦਾ ਪਰ ਜਿਹੜਾ ਨਾ ਇਹ ਸੋਰਾਈਸਿਸ ਦਾ ਪ੍ਰੋਬਲਮ ਹੈ ਪੂਰੇ ਸਿਸਟਮ ਦੇ ਵਿੱਚ ਇਹਦਾ ਕੋਈ ਟ੍ਰੀਟਮੈਂਟ ਨਹੀਂ ਹੈ ਕੋਈ ਇਹਦਾ ਪਰਮਾਨੈਂਟ ਕਿਉਰ ਨਹੀਂ ਹੈਗਾ ਤੁਸੀਂ ਗੱਲ ਕੀਤੀ ਹੈ ਸੋਲੈਸਿਸ ਦੀ ਮੈਂ ਤੁਹਾਨੂੰ ਇਹਦੀ ਜਾਣਕਾਰੀ ਜ਼ਰੂਰ ਦਵਾਂਗਾ ਕਿ ਜਿੰਨੇ ਵੀ ਲੋਕ ਇਸ ਗੱਲ ਨੂੰ ਜਾਣਦੇ ਆ ਉਹ ਇਹ ਗੱਲ ਜ਼ਰੂਰ ਨੋਟ ਕਰ ਲੈਣ ਕਿ ਇਹ ਇੱਕ ਅਸੱਧਿਆ ਰੋਗ ਹੈ ਜਿਹਦਾ ਕੋਈ ਇਲਾਜ ਨਹੀਂ ਲੇਕਿਨ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇਹਦਾ ਟ੍ਰੀਟਮੈਂਟ ਲਿਖਿਆ ਹੋਇਆ ਹੈ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਉਹਨੂੰ ਧਿਆਨ ਚ ਰੱਖਦੇ ਹੋਏ ਸਾਡੇ ਜਿਹੜੇ ਵੈਦ ਦਾ ਬਹੁਤ ਸਾਡੇ ਕੋਲ ਬਹੁਤ ਉੱਚ ਕੋਟੀ ਦੇ ਵੈਦ ਦਾ ਐਮ ਡੀ ਨੇ ਆਯੁਰਵੇਦ ਦਾ ਔਰ ਇਹ ਚਾਰ ਪੰਜ ਵੈਦ ਨੇ ਜਿਹੜੇ ਸਿੱਧ ਯੋਗ ਤਿਆਰ ਕਰਦੇ ਆ ਪੂਰੇ ਇੰਡੀਆ ਦੇ ਵਿੱਚ ਉਹ ਸਾਡੇ ਕੋਲ ਇੱਕ ਵੈਦ ਸਾਡੇ ਕੋਲ ਵੀ ਨੇ ਪਰ ਉਹ ਗੁਰਦੁਆਰਾ ਸਾਹਿਬ ਚ ਬੈਠਦੇ ਆ ਪਹਿਲੇ ਫੇਸ ਉਹ ਕੰਮ ਚ ਨਹੀਂ ਬੈਠਦੇ ਉਹ ਸਿਰਫ ਨੁਸਖੇ ਬਣਾਉਂਦੇ ਆ ਉਹਨਾਂ ਨੂੰ ਅਸੀਂ ਕਿਹਾ ਵੀ ਕਿ ਰੱਬ ਲੱਗ ਦੀ ਗੱਲ ਕਰ ਦੋ ਡਾਕਟਰ ਸਾਹਿਬ ਉਹਨਾਂ ਨੇ ਬਣਾਇਆ ਜੀ ਇਹ ਨੁਸਖਾ ਔਰ ਉਹ ਉਹਨੂੰ ਅਸੀਂ ਫਿਰ ਪੇਟੈਂਟ ਕਰਾਇਆ ਸੋਰਾ ਜੀ ਐਮ ਦੇ ਨਾਂ ਤੇ ਉਹਦੇ ਵਿੱਚ ਸੋਰਾ ਜੀਐਮ ਕੈਪਸੂਲ کریم ਆਇਲ ਤੇ ਇੱਕ ਉਹਦੇ ਵਿੱਚ ਡੋਜ਼ ਬਣਦਾ ਜਿਹੜਾ ਹਫਤੇ ਚ ਦੋ ਤਿੰਨ ਵਾਰ ਲੈਣਾ ਹੁੰਦਾ ਤੇ ਉਹ ਇੱਕ ਬੈਸਟ ਟਰੀਟਮੈਂਟ ਬਣਿਆ ਜੀ ਔਰ ਜਿਸ ਵੀ ਪੇਸ਼ੈਂਟ ਦਾ ਮਤਲਬ ਜਿੰਮੀ ਪੂਰਾ ਸ਼ਰੀਰ ਗਲਿਆ ਹੁੰਦਾ ਚਮੜੀ ਉਹਦੀ ਮਤਲਬ ਕਈ ਕਈਆਂ ਨਹੀਂ ਹੁੰਦਾ ਸਿਰਫ ਅੱਖਾਂ ਹੀ ਲਿਖਦੇ ਹੁੰਦੇ ਪੂਰੀ ਸਕਿਨ ਮਤਲਬ ਇਦਾਂ ਹੋ ਜਾਂਦੀ ਹੈ ਔਰ ਕਈ ਵਾਰੀ ਤਾਂ ਅਸੀਂ ਵੀ ਦੇਖਿਆ ਕਿ ਉਹ ਪੇਸ਼ੈਂਟ ਨੂੰ ਦੇਖ ਕੇ ਸਾਡਾ ਕਈ-ਕਈ ਦਿਨ ਮਤਲਬ ਖਾਣਾ ਖਾਣ ਨੂੰ ਮਨ ਨਹੀਂ ਕਰਦਾ ਅਸੀਂ ਖੁਦ ਮਤਲਬ ਇੰਨੇ ਪਰੇਸ਼ਾਨ ਹੋ ਜਾਂਦੇ ਆ ਤੇ ਕਈ ਵਾਰੀ ਇਹੋ ਜਿਹੀ ਪੇਸ਼ੈਂਟ ਨੂੰ ਅਸੀਂ ਉੱਥੇ ਮਨੀ ਮੈਟਰ ਵੀ ਭੁੱਲ ਲੈਂਦੇ ਆ ਅਸੀਂ ਦਵਾਈ ਦੇ ਕੇ ਕਹਿੰਦੇ ਤੂੰ ਜੇ ਠੀਕ ਹੋ ਲਾ ਫਿਰ ਦੇਖਾਂਗੇ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਅੱਖੀਂ ਦੇਖੀਆਂ ਨੇ ਕਿ ਉਹ ਵੱਧ ਤੋਂ ਵੱਧ 3 ਮੰਥ ਦੇ ਵਿੱਚ ਸਾਡਾ ਪੇਸ਼ੈਂਟ ਹੋ ਰਿਕਵਰੀ ਕਰ ਜਾਂਦਾ ਪਹਿਲੇ ਮਹੀਨੇ 'ਚ 30-40% ਠੀਕ ਹੁੰਦਾ ਕਈ ਪੇਸ਼ੈਂਟ ਤਾਂ ਮੰਥ ਦੇ ਵਿੱਚ ਪੂਰੇ ਠੀਕ ਹੋ ਜਾਂਦੇ ਆ ਔਰ ਉਹਦਾ ਟ੍ਰੀਟਮੈਂਟ ਚੱਲਦਾ ਰਹਿੰਦਾ ਕਿਸਦਾ 6 ਮਹੀਨੇ ਕਿਸਦਾ ਸਾਲ ਕਿਸਦਾ 3 ਮਹੀਨੇ ਕਿਉਂਕਿ ਇਹ ਸਿਰਫ ਐਗਰੀਵੇਟ ਹੁੰਦਾ ਤਿੰਨ ਚੀਜ਼ਾਂ ਤੋਂ ਪਹਿਲੀ ਇਹਦੇ ਵਿੱਚ ਅਸੀਂ ਬੰਦ ਕਰਦੇ ਹੁੰਦੇ ਆ ਵੀ ਸਫੇਦ ਨਮਕ ਨਹੀਂ ਲੈਣਾ ਹੂੰ ਇਹ ਮੈਂ ਤਾਂ ਬੋਲ ਰਿਹਾ ਇੱਥੋਂ ਤਾਂ ਕਿ ਤੁਸੀਂ ਕਿਸੇ ਵੀ ਦੁਨੀਆ ਦੇ ਕੋਨੇ 'ਚ ਬੈਠੇ ਹੋ ਅਗਰ ਸੋਰਾਈਸਿਸ ਦੇ ਪੇਸ਼ੈਂਟ ਹੋ ਤੁਸੀਂ ਸੋਰਾਈਸਿਸ ਵਰਗੀ ਸਕਿਨ ਪ੍ਰੋਬਲਮ ਤੁਹਾਨੂੰ ਹੈਗੀ ਆ ਤਾਂ ਮੇਰੀ ਰਿਕੁਐਸਟ ਹੈ ਕਿ ਮੇਰੀਆਂ ਤਿੰਨ ਗੱਲਾਂ ਮੰਨ ਲਿਓ ਕਿਉਂਕਿ ਮੇਰੇ ਤੱਕ ਆਉਣ ਲਈ ਤੁਹਾਨੂੰ ਕਾਫੀ ਸਮਾਂ ਲੱਗੂਗਾ ਇਹ ਦਵਾਈ ਮੰਗਾਉਣ ਲਈ ਵੀ ਕਾਫੀ ਸਮਾਂ ਲੱਗੂਗਾ ਇਹ ਵਰਦਾਨ ਆਯੁਰਵੈਦਿਕ ਉਹ ਇਦਾਂ ਦਾ ਇੰਸਟੀਚਿਊਟ ਹੈ ਨਹੀਂ ਕਿ ਜਿੱਥੇ ਮਤਲਬ ਬੰਦਾ ਚਾਹੇ ਸਵੇਰ ਤੇ ਸ਼ਾਮ ਨੂੰ ਆ ਕੇ ਚਲਾ ਜਾਏ ਐਸਾ ਨਹੀਂ ਹੈ ਦੋ ਦੋ ਤਿੰਨ ਤਿੰਨ ਮਹੀਨੇ ਦੀ ਵੇਟਿੰਗ ਹੈ ਮੇਰੇ ਕੋਲੋਂ ਫੋਨ ਹੀ ਨਹੀਂ ਚੱਕਿਆ ਜਾਂਦਾ ਜੇ ਤੁਸੀਂ ਫੋਨ ਕਰੋਗੇ ਪੰਜ ਚਾਰ ਮਹੀਨੇ ਤੱਕ ਤੁਹਾਡਾ ਫੋਨ ਹੀ ਨਹੀਂ ਚੱਕਿਆ ਜਾਣਾ ਤਾਂ ਪੂਰੀ ਕੋਸ਼ਿਸ਼ ਵੀ ਕਰਦੇ ਰਹੋ ਮਿਲਣ ਦੀ ਕੋਈ ਐਡੀ ਗੱਲ ਨਹੀਂ ਹਰ ਚੀਜ਼ ਮਿਲ ਜਾਂਦੀ ਹੈ ਪਰ ਇੱਕ ਚੀਜ਼ ਨੋਟ ਕਰ ਲਓ ਕਿ ਜੇ ਤੁਹਾਨੂੰ ਸਕਿਨ ਦੀ ਸੋਰਸਿਸ ਦੀ ਪ੍ਰੋਬਲਮ ਹੈ ਤਾਂ ਇੱਕ ਸ਼ਰਾਬ ਤੇ ਇੱਕ ਮਾਸ ਨਾਨਵੇਜ ਔਰ ਅਲਕੋਹਲ ਕਿਸੇ ਵੀ ਰੂਪ ਚ ਅਲਕੋਹਲ ਚਾਹੇ ਉਹ ਅਲਕੋਹਲ ਤੁਸੀਂ ਖਾਂਸੀ ਦੀ ਬੋਤਲ ਚ ਲੈ ਰਹੇ ਹੋ ਚਾਹੇ ਤੁਸੀਂ ਸ਼ਰਾਬ ਚ ਲੈ ਰਹੇ ਹੋ ਚਾਹੇ ਬੀਅਰ ਚ ਲੈ ਰਹੇ ਹੋ ਕਿਸੇ ਵੀ ਚੀਜ਼ ਚ ਅਗਰ ਅਲਕੋਹਲ ਹੈ ਉਹ ਚੀਜ਼ ਤੁਸੀਂ ਬੰਦ ਕਰ ਦਿਓ ਉਸ ਤੋਂ ਬਾਅਦ ਤੁਸੀਂ ਨਮਕ ਜਿਹੜਾ ਵਾਈਟ ਨਮਕ ਸਵੈਦ ਨਮਕ ਆਇਓਡਿਨ ਜੁਕਤ ਨੰਗ ਜਿਹੜਾ ਹੈਗਾ ਉਹ ਬੰਦ ਕਰਕੇ ਸਿਰਫ ਜਿਹੜਾ ਸਿੰਧਾ ਨਮਕ ਹੈ ਉਹ ਨਮਕ ਬਹੁਤ ਘੱਟ ਮਾਤਰਾ ਚ ਲਓ ਇਹ ਤਿੰਨ ਚੀਜ਼ਾਂ ਬੰਦ ਕਰ ਦਿਓ ਮਿੱਤਰੋ ਨਮਕ ਨਾਨ ਵੇਜ ਅਰ ਸ਼ਰਾਬ ਤੁਹਾਡਾ 15 20 ਦਿਨ ਚ ਰਿਜ਼ਲਟ ਆਊਗਾ ਕਿ ਤੁਹਾਡਾ ਮਨ ਕਰੂਗਾ ਵੀ ਉੱਡ ਕੇ ਕਿਸੇ ਤਰ੍ਹਾਂ ਗੋਇਲ ਸਾਹਿਬ ਕੋਲੇ ਪਹੁੰਚ ਜਾਈਏ ਕਿਉਂਕਿ 20 ਦਿਨ ਚ ਤੁਹਾਨੂੰ ਇੰਨਾ ਫਰਕ ਪਊਗਾ ਜਿਹੜਾ ਤੁਹਾਨੂੰ ਪਿਛਲੇ 20 ਮਹੀਨਿਆਂ ਚ ਨਹੀਂ ਪਿਆ ਹੁੜਾ ਸਿਰਫ ਇੰਨਾ ਕੁ ਛੱਡਣ ਨਾਲ ਹੀ ਟ੍ਰੀਟਮੈਂਟ ਦੇ ਬਾਅਦ ਦੀਆਂ ਗੱਲਾਂ ਐ ਐਂਗਜ਼ਾਈਟੀ ਤੇ ਮਾਈਗਰੇਨ ਉਹਦਾ ਕੀ ਕਨੈਕਸ਼ਨ ਆ ਤੇ ਇਹਦਾ ਕੋਈ ਇਲਾਜ ਹੈਗਾ ਆਯੁਰਵੈਦਿਕ ਤੇ ਇਹ ਜਿਹੜਾ ਨਾ ਐਂਗਜ਼ਾਇਟੀ ਦੀ ਪ੍ਰੋਬਲਮ ਹੈ ਹੂੰ ਇਹ ਹੁੰਦਾ ਸਿਰਫ ਉਸ ਇਨਸਾਨ ਨੂੰ ਹੁੰਦਾ ਜਿਹੜਾ ਇਨਸਾਨ ਹੈ ਸੋਚਦਾ ਹੈ ਵੀ ਦੁਨੀਆ ਮੇਰੇ ਬਿਨਾ ਨਾ ਚੱਲੇ ਹੂੰ ਪਰ ਜਿਵੇਂ ਮੈਂ ਕਹਾ ਉਵੇਂ ਹੋਵੇ ਹੂੰ ਉਸ ਇਨਸਾਨ ਨੂੰ ਐਂਗਜ਼ਾਇਟੀ ਹੋ ਜਾਂਦੀ ਹੈ ਹੂੰ ਉਹ ਨਾ ਹੁੰਦਾ ਵੀ ਮੈਂ ਇਹਨੂੰ ਇਹ ਗੱਲ ਕਹੀ ਸੀ ਨੇ ਮੇਰੀ ਗੱਲ ਨਹੀਂ ਮੰਨੀ ਹੁਣ ਜਦ ਮੈਂ ਮੰਡੀ ਤੁਹਾਡੇ ਵੱਲ ਦੇਖ ਦੇ ਖਸਦੀ ਆ ਇਹ ਵੀ ਦੀ ਹੋਊਗੀ ਇਹ ਗੱਲ ਹੈ ਨਾ ਵੀ ਬਸ ਜਿਵੇਂ ਮੰਡੀ ਨੇ ਕਹਿਤਾ ਹੋਵੇ ਨਹੀਂ ਨਹੀਂ ਮੇਰੀ ਨਹੀਂ ਆ ਹੁਣ ਦੇਖਿਆ ਨਹੀਂ ਆ ਹੁੰਦੀ ਆ ਅਕਸਰ ਹੁੰਦੀ ਆ ਤੇ ਉਹ ਫਿਰ ਜਦੋਂ ਉਹਦੇ ਮੁਤਾਬਕ ਨਹੀਂ ਹੁੰਦੀ ਨਾ ਫਿਰ ਉਹਦਾ ਦਿਮਾਗ ਫਟਦਾ ਗੁੱਸਾ ਚੜ ਜਾਂਦਾ ਉਹਨੂੰ ਗੁੱਸਾ ਚੜਦਾ ਨਾ ਫਿਰ ਉਹ ਗੁੱਸਾ ਜਿਹੜਾ ਕਨਵਰਟ ਹੁੰਦਾ ਡਰਾਈਨੈਸ ਚ ਫਿਰ ਉਹ ਬ੍ਰੇਨ ਦੀਆਂ ਨਸਾਂ ਚ ਖੁਸ਼ਕੀ ਆਉਂਦੀ ਆ ਫਿਰ ਉਹ ਸਿਰ ਫੜ ਕੇ ਬੰਨ ਕੇ ਪੈ ਜੂ ਵਿਹਮ ਅਰਗੇ ਸਿਰ ਫਟ ਗਿਆ ਤੇ ਫਿਰ ਉਹ ਜਿਹੜਾ ਹੈਗਾ ਗੁੱਸਾ ਉਹ ਇਨਸਾਨ ਨੂੰ ਲੈ ਜਾਂਦਾ ਹੈ ਮਾਈਗਰੇਨ ਬਲ ਔਰ ਮਾਈ ਜਦੋਂ ਗੁੱਸਾ ਚੜੂਗਾ ਤਾਂ ਨੈਚਰਲ ਹੈ ਉਹਦਾ ਸਟਮਕ ਡਿਸਟਰਬ ਹੋਊਗਾ ਸਟਮਕ ਡਿਸਟਰਬ ਹੋਊਗਾ ਤਾਂ ਗੈਸ ਬਣੂਗੀ ਗੈਸ ਬਣੂਗੀ ਦਵਾਗ ਨੂੰ ਚੜੂਗੀ ਦਵਾਗ ਨੂੰ ਚੜੂਗੀ ਤਾਂ ਮਾਈਗਰੇਨ ਪੈਦਾ ਹੋਊਗਾ ਔਰ ਮਾਈਗਰੇਨ ਦਾ ਪੇਸ਼ੈਂਟ ਜਦੋਂ ਤੱਕ ਉਲਟੀ ਨਹੀਂ ਕਰ ਲੈਂਦਾ ਉਦੋਂ ਤੱਕ ਕੋ ਸੈੱਟ ਨਹੀਂ ਹੁੰਦਾ ਤੁਸੀਂ ਇਹ ਗੱਲ ਸਮਝ ਸਕਦੇ ਹੋ ਔਰ ਜੇ ਉਲਟੀ ਕਰਕੇ ਠੀਕ ਹੋ ਐਟਲੀ ਮ ਜੋ ਗੈਸਟ੍ਰਿਕ ਪ੍ਰੋਬਲਮ ਹੈ ਨਾਟ ਅ ਮਾਈਗਰੇਨ ਮਾਈਗਰੇਨ ਦਾ ਨਾਮ ਦਿੱਤਾ ਜਾਂਦਾ ਔਰ ਮਾਈਗਰੇਨ ਕੋਈ ਬਿਮਾਰੀ ਹੈ ਨਹੀਂ ਇਹ <laughs> ਕ मतलब ਇੱਕ ਪੈਦਾ ਕੀਤੀ ਸੋਚ ਹੈ ਕਿ ਮਾਈਗਰੇਨ ਆ ਔਰ ਮਾਈਗਰੇਨ ਜਿਹਨੂੰ ਹੁੰਦਾ ਉਹਨੂੰ ਸਭ ਤੋਂ ਪਹਿਲਾਂ ਨੋਟ ਕਰ ਲਓ ਕਿ ਉਹਨੂੰ ਤ੍ਰਿਫਲਾ ਪਾਊਡਰ ਜਿਹੜਾ ਹੈਗਾ ਉਹ ਖਾਣਾ ਚਾਹੀਦਾ 5 ਗ੍ਰਾਮ ਤ੍ਰਿਫਲਾ 5 ਵਜੇ ਸ਼ਾਮ ਨੂੰ ਤੁਸੀਂ ਕਿਸੇ ਵੀ ਕੰਟਰੀ 'ਚ ਬੈਠੇ ਹੋ ਜਿੱਥੇ ਤੁਹਾਡੇ ਕੋਲ ਸ਼ਾਮ ਦੇ 5 ਵਜੇ ਲੈ ਲਓ ਤੇ ਉਹ ਖਾ ਲਓ ਇਹਨੂੰ ਜੇ ਤੁਸੀਂ ਆਪਦਾ ਮਿੱਤਰ ਬਣਾ ਲਓਗੇ ਤਾਂ ਤੁਹਾਡੇ ਕਾਫੀ ਚੀਜ਼ਾਂ ਠੀਕ ਹੋ ਜਾਣਗੀਆਂ ਰਹੀ ਗੱਲ ਐਂਗਜ਼ਾਇਟੀ ਵੀ ਉਹਦੇ ਵਾਸਤੇ ਜਿਹੜਾ ਬੜਾ ਨਾਰਮਲ ਜਿਹਾ ਮੈਂ ਤੁਹਾਨੂੰ ਨੁਸਖਾ ਦੱਸ ਦਿੰਦਾ ਕਿ ਜਿਹੜਾ ਐਕਸਟਰਾ ਵਰਜਨ ਨਾਰੀਅਲ ਦਾ ਤੇਲ ਹੁੰਦਾ ਹੈ ਕੋਕੋਨਟ ਐਕਸਟਰਾ ਵਰਜਨ ਉਹਦਾ ਇੱਕ ਚਮਚ ਚ ਭਰ ਕੇ ਸਵੇਰੇ ਸਵੇਰੇ ਮੂੰਹ ਚ ਪਾਓ ਖਾਜੋ ਐ ਸੋਚ ਕੇ ਖਾਣਾ ਜਿਵੇਂ ਅਸੀਂ ਨਾਰੀਅਲ ਦਾ ਪਾਣੀ ਪੀਂਨੇ ਆ ਉਹਨੂੰ ਖਾਜੋ ਉੱਪਰੋਂ ਹਲਕਾ ਜਿਹਾ ਪਾਣੀ ਲੈ ਲਓ ਕੁਝ ਵੀ ਲੈ ਲਓ ਤਾਂ ਮੁੜ ਕੇ ਫਿਰ ਦਿਖਾਇਓ ਕਿ ਐਂਜਾਇਟੀ ਹੈਗੀ ਆ ਆਸ-ਪਾਸ ਕਿ ਨਹੀਂ ਬਾਕੀ ਡਾਕਟਰਾਂ ਦੇ ਘਰ ਭਰਨੇ ਆ ਮੇਰੀ ਬੈਂਕ ਚ ਪੈਸੇ ਵਜਣਾਂ ਤੁਹਾਡੀ ਖੁਸ਼ੀ ਆ ਮੈਂ ਨੁਸਖਾ ਤੁਹਾਨੂੰ ਦੱਸਦਾ ਦਵਾਈਆਂ ਬਹੁਤ ਕੋਲੇ ਸਾਰੀਆਂ ਹੁੰਦੀਆਂ ਸਹੀ ਹੈ ਅਗਲ ਸਭ ਮੇਰਾ ਇੱਕ ਹੋਰ ਤੁਹਾਨੂੰ ਸਵਾਲ ਸੀਗਾ ਇੱਕ ਕਦੇ ਕਦੇ ਜਦੋਂ ਆਪਾਂ ਘਰੇ ਹੁੰਨੇ ਆ ਆਪਣਾ ਉੱਠਣ ਨੂੰ ਜੀ ਕਰਦਾ ਆਪਾਂ ਲਿਟੇ ਰਹਨੇ ਆ ਸਾਰਾ ਦਿਨ 12 ਵਜੇ 1 ਵਜੇ ਗਿਆ ਸ਼ਾਮ ਨੂੰ ਅੱਖ ਖੋਲੇ ਬੜਾ ਬੜਾ ਟਾਇਰਡ ਜਿਹਾ ਫੀਲ ਕਰਦੇ ਆ ਹਨ ਤੇ ਤੁਹਾਡੇ ਜੋੜ ਵੀ ਦਰਦ ਕਰਦੇ ਆ ਜਾਂ ਬਾਡੀ ਦੇ ਵਿੱਚ ਕੋਈ ਪੇਨ ਪੁਨ ਵੀ ਹੁੰਦੀ ਆ ਹਨ ਉਹ ਉਹ ਸਾਰੇ ਘਟਨਾਕਰਮ ਨੂੰ ਕੀ ਕਹਿੰਦੇ ਹੋ ਉਹਦੇ ਕਾਰਨ ਕੀ ਨੇ ਇਹ ਲੇਜੀਨਸ ਬਾਡੀ ਦੇ ਵਿੱਚ ਆਲਸ ਹੋ ਜਾਂਦਾ ਹੈ। ਜੋ ਮੈਨੂੰ ਮਹਿਸੂਸ ਹੋ ਰਹੀ ਹੈ ਰਾਈਟ ਜੋ ਤੁਸੀਂ ਅ ਇਸ ਟਾਈਮ ਫੀਲ ਕਰ ਰਹੇ ਹੋ। ਇਹ ਪਤਾ ਕਿਉਂ ਆ ਤੁਹਾਨੂੰ ਫੀਲਿੰਗ ਕਿ ਹੁਣ ਸਵਾਲ ਉੱਦਾਂ ਦਾ ਜਿਵੇਂ ਨਾ ਕਿਸੇ ਨੂੰ ਵਾਸੀ ਆ ਜਾਏ ਉੱਥੇ ਦੱਸ ਜਾਣੇ ਬੈਠੇ ਹੋ ਦੱਸਾਂ ਨੂੰ ਆ ਜਾਂਦਾ ਹੈ। ਹਾਂ ਇਹ ਵੀ ਇੱਕ ਖਾਮੀ ਦਿਖਿਆ ਹੈ। ਹੈ ਨਾ ਤੇ ਇਹ ਕਈ ਵਾਰੀ ਕਿਸੇ ਨੂੰ ਐਦਾਂ ਹੁੰਦਾ ਤੇ ਇਹ ਚੀਜ਼ ਕੀ ਆ ਕਿ ਜਿਵੇਂ ਆਪਾਂ ਪਹਿਲਾਂ ਦੇਖਦੇ ਕਿ ਅੱਖਾਂ ਦੁਖਦੀਆਂ ਨੇ ਕਲਾਸਿਕ ਦੀਆਂ ਦੋ ਚਾਰ ਦੀਆਂ ਹੋਰ ਦੁਖਣ ਲਾਈਆਂ ਦੇਖ ਕੇ ਹੈ ਨਾ ਇੱਕ ਜਿਹੜੀ ਲੇਜੀਨੈਸ ਹੈ ਇਹ ਆਉਂਦੀ ਕਿਉਂ ਆ ਇੱਕ ਬਾਡੀ ਦੇ ਵਿੱਚ ਜਦੋਂ ਆਕਸੀਜਨ ਲੈਵਲ ਘਟਦਾ ਆ ਆਕਸੀਜਨ ਲੈਵਲ ਕਿਵੇਂ ਘਟਦਾ ਜਿਵੇਂ ਕੋਈ ਇਨਸਾਨ ਨੂੰ ਕੋਈ ਚੀਜ਼ ਦੀ ਐਡਿਕਸ਼ਨ ਹੈ ਉਹਨੂੰ ਪਤਾ ਵੀ ਹੁਣ ਇੰਨੇ ਕ ਟਾਈਮ ਹੋ ਗਿਆ ਯਾਰ ਚਾਹ ਨਹੀਂ ਮਿਲੀ ਕਿਸੇ ਨੂੰ ਕੁਝ ਨਹੀਂ ਮਿਲਿਆ ਕਈ ਵਾਰੀ ਪਾਣੀ ਵੀ ਨਹੀਂ ਪੀਂਦੇ ਲੋਕ ਹੁਣ ਜਿਵੇਂ ਕਈਆਂ ਦੀਆਂ ਕੜੱਲਾਂ ਪੈਂਦੀਆਂ ਨੇ ਮਤਲਬ ਨਾੜਾਂ ਚੜ ਜਾਂਦੀਆਂ ਨੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਸਿਰਫ ਪਾਣੀ ਪੀ ਲੋ ਸਟੈਮ ਦੋ ਗਲਾਸ ਭਰ ਕੇ ਫਿਰ 5 ਮਿੰਟ ਚ ਦੇਖੋ ਨਸ ਉਤਰ ਜੂਗੀ ਕਿਤੇ ਵੀ ਚੜੀ ਹੋਵੇ ਕ੍ਰੈਂਪਸ ਨੂੰ ਕਹਿੰਦੇ ਆ ਕ੍ਰੈਂਪਸ ਆ ਉਹ ਪਾਣੀ ਨਾਲ ਠੀਕ ਹੋ ਜਾਂਦੇ ਆ ਕਿਉਂਕਿ ਡਰਾਈਨੈਸ ਆ ਖੁਸ਼ਕੀ ਆ ਉਹ ਉਹੀ ਗੱਲ ਆ ਤੇ ਉਹਦੇ ਵਾਸਤੇ ਜਿਵੇਂ ਅਸੀਂ ਆਯੁਰਵੇਦ ਦੀ ਗੱਲ ਕਰਦੇ ਆ ਆਯੁਰਵੇਦ ਚ ਅਸੀਂ ਬਹੁਤ ਚੀਜ਼ਾਂ ਬਣਾਈਆਂ ਨੇ ਹੁਣ ਇਹ ਦੇਖੋ ਇਹਨੂੰ ਅਸੀਂ એનર્ਜੀ ਬੂਸਟਰ ਦਾ ਨਾਮ ਦਿੱਤਾ ਮੋਸਟ ਇਮਿਊਨਿਟੀ ਆਪਣਾ ਹੱਡੀਆਂ ਔਰ ਮਸਲ ਨੂੰ ਸਟੈਮਨਾ ਦੇਣ ਵਾਸਤੇ ਇਹ ਜਿਹੜੀ ਚੀਜ਼ ਆ ਨਾ ਜੀ ਇਸ ਤਰ੍ਹਾਂ ਹੁਣ ਇਹਦੇ ਵਿੱਚ ਪਾਇਆ ਦੇਖੋ ਕਿੰਨਾ ਕੁਛ ਆ 56 ਜਿਹੜੀ ਬੂਟੀਆਂ ਪੈਂਦੀਆਂ ਔਰ ਇਹ ਇਹ ਕਿਉਂ ਪੈਂਦੀਆਂ ਨੇ 56 ਜਿਵੇਂ ਸਾਡੀ ਬਾਡੀ ਦੇ ਵਿੱਚ ਮਾਸਪੇਸ਼ੀਆਂ ਦੇ ਵਿੱਚ ਬਹੁਤ ਜ਼ਿਆਦਾ ਵੀਕਨੈਸ ਆਉਂਦੀ ਹੈ ਉਦੋਂ ਲੇਜੀਨੈਸ ਆਉਂਦੀ ਹੈ ਔਰ ਇਹ ਉਹਦੇ ਵਿੱਚੋਂ ਇਹਨੇ ਵਾਸ਼ ਕਰ ਦੇਣਾ ਇੱਕ ਵਾਰੀ ਤਾਂ ਇਹ ਲੋਕਾਂ ਨੂੰ ਜਿਵੇਂ ਅਸੀਂ ਕਹਿੰਦੇ ਸਵੇਰੇ ਖਾ ਲੋ ਖਾਲੀ ਪੇਟੀ ਖਾਲੋ ਚਾਹੇ ਖਾਲੀ পেট ਖਾਣ ਤੋਂ ਬਾਅਦ ਜਦੋਂ ਅੱਧੇ ਪੌਣੇ ਘੰਟੇ ਬਾਅਦ ਉਹ ਚਾਹ ਦੁੱਧ ਕੁਝ ਲੈਂਦੇ ਆ ਤਾਂ ਸਰੀਰਾਂ ਖਿੜ ਕੇ ਆਉਂਦਾ ਜਿਵੇਂ ਮਤਲਬ ਕਈ ਬੰਦਿਆਂ ਨੂੰ ਐਡਿਕਸ਼ਨ ਹੁੰਦੀ ਆ ਉਹਨਾਂ ਦਾ ਉਸ ਤਰ੍ਹਾਂ ਇਹ ਚੀਜ਼ਾਂ ਬਾਡੀ ਨੂੰ એનર્ਜੀ ਦੇ ਦਿੰਦੀਆਂ ਨੇ ਔਰ ਫਿਰ ਅਸੀਂ ਇਜ਼ੀਲੀ ਕੋਰ ਦੰਨਿਆ ਜਿਵੇਂ ਉਹ ਕਹਿੰਦੇ ਨੇ ਈਜ਼ੀ ਟੂ ਯੂਜ਼ ਉਹ ਹੁੰਦਾ ਬੀਟਾ ਬੀਤਾ ਅਮਰਿਤ ਕੈਪਸੂਲ ਹੈ ਫਿਰ ਜਿਹੜੇ ਜਿਹੜੇ ਪੁਰਸ਼ ਪ੍ਰਧਾਨ ਸਮਾਜ ਹੈ ਜਿਵੇਂ ਹੁਣ ਜੈਂਟਸ ਕਈ ਵਾਰੀ ਕਹਿੰਦੇ ਯਾਰ ਕੁਝ ਜੀ ਉਹਨਾਂ ਨੂੰ ਐਕਸ ਪਲੱਸ 골ਡ ਦਿੰਦੇ ਆ ਵਿਦ ਸ਼ਿਲਾਜੀਤ ਹੂੰ ਉਹ ਜਿਹੜਾ ਪ੍ਰੋਡਕਟ ਹੈ ਉਹ ਜਾਨ ਪਾ ਦਿੰਦਾ ਸਰੀਰ ਚ ਤੇ ਇਦਾਂ ਦੀਆਂ ਕੁਝ ਚੀਜ਼ਾਂ ਨੇ ਔਰ ਜੇ ਲੋਕੀ ਵੈਸੇ ਵੀ ਸਾਡਾ ਕਹਿਣਾ ਮੰਨ ਲੈਣ ਥੋੜਾ ਬਹੁਤਾ ਅਸ਼ਵਗੰਧਾ ਹੋ ਗਿਆ ਆਮਲਾ ਹੋ ਗਿਆ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਰਹਿਣ ਆਪਾਂ ਅੱਜ ਬਹੁਤ ਚਰਚਾ ਕੀਤੀ ਅਸ਼ਵਗੰਧਾ ਆਮਲਾ ਤੇ ਇਮਿਊਨਿਟੀ ਬੂਸਟਰ ਸਭ ਤੋਂ ਬੈਸਟ ਇਮਿਊਨਿਟੀ ਬੂਸਟਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਹਲਦੀ ਹੈ ਜਿਹੜੀ ਆਪਣੀ ਉਹੀ ਹਲਦੀ ਸਿਰਫ ਅੱਧਾ ਚਮਚਾ ਲਓ ਦੁੱਧ ਚ ਘੋਲ ਕੇ ਰਾਮ ਨਾਲ ਪੀ ਲੋ ਬੈਠ ਕੇ ਜਿਹੜਾ ਤੁਹਾਡਾ ਜਿਗਰ ਦਾ ਸੀ ਨਾ ਵੀ ਅੱਜ ਯਾਰ ਮੈਨੂੰ ਮੈ ਨਹੀਂ ਜਾਣਾਂ ਕਿਤੇ ਮੈਂ ਘਰ ਹੀ ਰਹੂੰਗਾ 5-7 ਮਿੰਟ ਬਾਅਦ ਜਿਗਰ ਦਾ ਵੀ ਗੱਡੀ ਦੀ ਚਾਬੀ ਚੱਕੋ ਘੁੰਮ ਕੇ ਆਈਏ ਸਰੀਰ ਖੁੱਲ ਜਾਂਦਾ ਤਾਂ ਇਹ ਛੋਟੀ ਛੋਟੀ ਚੀਜ਼ਾਂ ਨੇ ਜੇ ਬੰਦਾ ਲੈ ਲਵੇ ਬਹੁਤ ਬੈਸਟ ਆ ਸ਼ਿਲਾਜੀਤ ਕੀ ਹੈ ਐਗਜ਼ੈਕਟਲੀ ਸ਼ਿਲਾਜੀਤ ਇੱਕ ਨਾ ਇੱਕ ਪਦਾਰਥ ਇਦਾਂ ਦਾ ਹੈ ਜਿਹੜਾ ਬੋਡੀ ਦੇ ਵਿੱਚ ਟੈਸਟੋਸਟਰੋਨ ਲੈਵਲ ਨੂੰ ਅਪ ਕਰਦਾ ਹੈ ओके ਇਹ ਸਿਰਫ ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦਾ ਸੋ ਫੀਮੇਲਸ ਲਈ ਕੀ ਹੋਗਾ ਫੀਮੇਲਸ ਲਈ ਵੀ ਸ਼ਿਲਾਜੀਤ ਦੇ ਵਿੱਚ ਸੂਰਜ ਤਾ ਪਿਛਲਾਜੀਤ ਬਣਦੀ ਆ ਉਹ ਸੂਰਜ ਦੀ ਜਦੋਂ ਤਪਸ ਦੇ ਵਿੱਚ ਬਣਾਣੇ ਆ ਤਾਂ ਫਿਰ ਉਹਦੇ ਵਿੱਚ ਅਸ਼ਵਗੰਧ ਸ਼ਤਾਵਰ ਦੋ ਚੀਜ਼ਾਂ ਜਿਹੜੇ ਸਾਡੇ ਵੈਦ ਭਰਾ ਨੇ ਉਹ ਅਗਰ ਮੇਰੀ ਗੱਲ ਨੂੰ ਸੁਣਦੇ ਹੋਣੇ ਉਹ ਜ਼ਰੂਰ ਇਤੇ ਮੋਹਰ ਲਾ ਦੇਣਗੇ ਕਿ ਠੀਕ ਕਰ ਰਿਹਾ ਕੋਲ ਲੇਕਿਨ ਜਿਹੜੇ ਜਿਨ੍ਹਾਂ ਨੂੰ ਨਹੀਂ ਵੀ ਨੌਲੇਜ ਉਹ ਵੀ ਇਹ ਗੱਲ ਨੋਟ ਕਰ ਲਓ ਅਸ਼ਵਗੰਧ ਸ਼ਤਾਵਰ ਦੋ ਚੀਜ਼ਾਂ ਪਲੱਸ ਉਹਦੇ ਵਿੱਚ ਸ਼ਿਲਾਜੀਤ ਜਿਵੇਂ ਅਸ਼ਵਗੰਧ 7 ਤਾਵਰ ਜਿਹੜੀ ਆ ਉਹ 50 50 ਗ੍ਰਾਮ ਲੈ ਕੇ 100 ਗ੍ਰਾਮ ਹੋ ਗਈ ਤੇ 100 ਗ੍ਰਾਮ ਦੇ ਵਿੱਚ 10 ਗ੍ਰਾਮ ਚਿਲਾਜੀ ਪਾ ਲਓ ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਕਰਕੇ ਡੇਲੀ ਦੁੱਧ ਨਾਲ ਇੱਕ ਚਮਚ ਖਾਣਾ ਸ਼ੁਰੂ ਕਰ ਦੋ ਤੁਸੀਂ ਯਕੀਨ ਕਰੋ ਜਿਹੜੀਆਂ ਲੇਡੀਜ਼ੇ ਕੰਪਲੇਂਟ ਕਰਦੀਆਂ ਨੇ ਕਿ ਮੇਰੀ ਬੈਕ ਪੇਨ ਹੁੰਦੀ ਆ ਮੇਰਾ ਕੰਮ ਨੂੰ ਜੀ ਨਹੀਂ ਕਰਦਾ ਮੈਂ ਨਹੀਂ ਕੰਮ ਕਰਨਾ ਮਤਲਬ ਉਹ ਥਕਾਵਟ ਚ ਰਹਿੰਦੀਆਂ ਨੇ ਹਰ ਵਕਤ ਉਹ ਦਾ ਡੂ ਵੀ ਇੱਕਦਮ ਚੁਸਤੀ ਫੁਰਤੀ ਮਤਲਬ ਜੀ ਨਾ ਕਮਜ਼ੋਰੀ ਦੂਰ ਕਰ ਦਿੰਦਾ ਹਾਂ ਜਿਹੜੀ ਵੇਲੇ ਚੜਚੜਾਪਨ ਨਹੀਂ ਹੁੰਦਾ ਸੁਭਾਅ ਦੇ ਵਿੱਚ ਵੀ ਆਦਮੀ ਹੱਥ ਵੀ ਲਾ ਦਵੇ ਤਾਂ ਵੀ ਉਹਨੂੰ ਮਨ ਭਰੇ ਜਾ ਕੇ ਇਦਾਂ ਦੀ ਜਿਹੜੀ ਸੁਭਾਅ ਹੁੰਦਾ ਨਾ ਘਰ ਆ ਜਾਮ ਸੁਣਦੇ ਤੇ ਉਹ ਵੀ ਮਤਲਬ ਉਹਨੂੰ ਵੀ ਹੈਪੀਨੈਸ ਆ ਜਾਂਦੀ ਹੈ ਉਹਨੂੰ ਅੱਛਾ ਲੱਗਦਾ ਇਹ ਕਿੱਥੇ ਆ ਜੀ ਆ ਵੀ ਹੈਗੀ ਚਲਾ ਜੀ ਠੀਕ ਹੈ ਧੰਕ ਯੂ ਜੀ ਤੇ ਇੱਕ ਨਾ ਯੂਰਿਕ ਐਸਿਡ ਜਿਹੜਾ ਉਹ ਵੀ ਮੈਨੂੰ ਮੇਰੇ ਕਾਫੀ ਜਿਹੜੇ ਕਬੱਡੀ-ਕਬੱਡੀ ਖੇਡਦੇ ਨੇ ਮੁੰਡੇ ਜਾਂ ਵਰਕਆਊਟ ਕਰਦੇ ਆ ਹਨਾ ਕਦੇ-ਕਦੇ ਜੋੜ ਜਿਹਦਾ ਕਹਿੰਦੇ ਨੇ ਕੂਣੀ ਦਾ ਇਦਾਂ ਐ ਕਰਦਾ ਦਰਦ ਕਰਦਾ ਕੂਣੀ ਦਾ ਜੋੜ ਹਨਾ ਜਾਂ weight ਚੱਕਦੇ ਨੇ weight gym ਦੇ ਵਿੱਚ ਵੀ ਜ਼ੋਰ ਮਾਰਦੇ ਨੇ ਇਹ ਹੁੰਦਾ ਅਕਸਰ ਉਹ ਕਹਿੰਦੇ ਯੂਰ ਯੂਰੀਆ ਵਧਿਆ ਹੋਇਆ ਪਾਣੀ ਪੀ ਲੋ ਇਹ ਕੀ ਰੀਜ਼ਨ ਨੇ ਇਹਦੇ ਵਧਣ ਦੇ ਕੀ ਰੀਜ਼ਨ ਨੇ ਤੇ ਕੀ ਪਾਣੀ ਪੀਣਾ ਠੀਕ ਹੋ ਜਾਂਦਾ ਇਹ ਨਾ ਜੀ ਪਾਣੀ ਪੀਣ ਨਾਲ ਇਸ ਤਰ੍ਹਾਂ ਹੁੰਦਾ ਕਿ ਇਹ ਕਲੀਨ ਹੋ ਜਾਂਦਾ ਬਾਥਰੂਮ ਦੇ ਥਰੂ ਨਾ ਅ ਲੇਕਿਨ ਇਹ ਹੈ ਕਿ ਜਦੋਂ ਇਹ ਕਲੀਨਤਾ ਹੋ ਜਾਂਦਾ ਇਹ ਰਹਿੰਦਾ ਅੱਛਾ ਖਤਮ ਨਹੀਂ ਹੁੰਦਾ ਜਦ ਤੱਕ ਇਹਦੇ ਟ੍ਰੀਟਮੈਂਟ 라 ਹੁਣ ਹੁਣ ਜਿਵੇਂ ਅਸੀਂ ਇੱਕ ਨਾ ਯੂਰਿਕ ਐਸਿਡ ਕੰਟਰੋਲ ਕੈਪਸੂਲ ਬਣਾਇਆ ਅੱਜ ਟੇਬਲ ਤੇ ਨਹੀਂ ਹੈਗਾ ਮੈਂ ਦਿਖਾ ਦਿੰਦਾ ਯੂਰਿਕ ਐਸਿਡ ਕੰਟਰੋਲ ਉਹਦਾ ਅਸੀਂ ਸਿੱਧਾ ਨਾ ਹੀ ਇਹੀ ਰੱਖਿਆ ਜਿਵੇਂ ਅਸੀਂ ਫੈਟੀ ਲੀਵਰ ਦਾ ਰੱਖਿਆ ਹੀ ਫੈਟੀ ਲੀਵਰ ਕੰਟਰੋਲ ਕੈਪਸੂਲ ਇਹ ਉਹ ਉਸੇ ਤਰ੍ਹਾਂ ਸੀ ਉਹ ਯੂਰਿਕ ਐਸਿਡ ਇੱਕੋ ਹੀ ਪ੍ਰੋਡਕਟ ਹੈ ਸਿੰਗਲ ਉਹ ਤੁਸੀਂ ਦੂਜਾ ਦਿੰਦੇ ਨਹੀਂ ਉਹ 60 ਕੈਪਸੂਲ ਦੀ ਪੈਕਿੰਗ ਹੈ ਇੱਕ ਸੁਬਾ ਸ਼ਾਮ ਖਾਣਾ 30 ਦਿਨ ਰਹਿਤਾ ਵਿਸ਼ਣ ਨੂੰ ਯੂਰਿਕ ਐਸਿਡ ਤੋਂ ਦੁਬਾਰਾ ਪ੍ਰੋਬਲਮ ਨਹੀਂ ਆਉਂਦੀ ਲੇਕਿਨ ਜੇ ਕਈ ਲੋਕੀ ਸਲਾਦ ਖਾ ਲੈਣ ਅੱਛੇ ਤਰੀਕੇ ਨਾਲ ਸਵੇਰੇ ਸਵੇਰੇ ਖਾ ਲੈਣ 10 11 ਵਜੇ ਉਹਦੇ ਵਿੱਚ ਛਲਗਮ ਟਮਾਟਰ ਖੀਰਾ ਮੋਲੀ ਇਦਾਂ ਦੀ ਜਿਹੜੀ ਚੀਜ਼ਾਂ ਨੇ ਸਾਰੀਆਂ ਕੱਟ ਕੇ ਅਗਰ ਖਾਇਆ ਜਾਵੇ ਸਲਾਦ ਤਾਂ ਸੋਨੇ ਤੇ ਸੁਹਾਗੇ ਜੀ ਯੂਰਿਕ ਐਸਿਡ ਕੀ ਯੂਰੀਆ ਕੀ ਸਭ ਕੰਟਰੋਲ ਹੋ ਜਾਂਦਾ ਮਤਲਬ ਫਾਈਬਰ ਖਾਣਾ ਜ਼ਿਆਦਾ ਜ਼ਰੂਰੀ ਹੈ ਸਭ ਤੋਂ ਬੈਸਟ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਕਿਸੇ ਦੀ ਕੋਈ ਮਾੜੀ-ਮੋਟੀ ਹੋਰ ਵੀ ਸਲਾਹ ਹੈਗੀ ਆ مشورہ ਹੈਗਾ ਕੋਈ ਗੱਲ ਕਰਨਾ ਚਾਹੁੰਦੇ ਹੋ ਜਾਂ ਪੁੱਛਣਾ ਚਾਹੁੰਦੇ ਹੋ ਤਾਂ ਜਿਹੜੇ ਨੰਬਰ ਤੁਹਾਡੀ ਸਕਰੀਨ ਤੇ ਆ ਰਹੇ ਨੇ ਉਹਨਾਂ ਨੰਬਰਾਂ ਦੇ ਉੱਤੇ ਤੁਸੀਂ ਜਾ ਕੇ WhatsApp ਕਰ ਸਕਦੇ ਹੋ ਸੰਪਰਕ ਕਰ ਸਕਦੇ ਹੋ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ ਤੇ ਸਾਡੇ ਨਾਲ ਜਿਹੜਾ ਜੋਵਨ ਤੇ ਮੰਡੀ ਮੈਡਮ ਬੈਠਿਆ ਇਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਵੀ ਅੱਗੇ ਸਾਡੇ ਜਿਹੜੇ ਸੁਭਾਸ਼ ਗੋਇਲ ਹੈਲਥ ਸ਼ੋਅ ਚੱਲਦਾ ਰਹੂਗਾ ਉਹਦੇ ਵਿੱਚ ਆਉਂਦੇ ਜਾਂਦੇ ਰਹੋ ਔਰ ਬਹੁਤ ਛੇਤੀ ਆਪਾਂ ਇਹਦਾ ਜਿਹੜਾ ਸੋਮਾ ਐਪੀਸੋਡ ਬਣਾਵਾਂਗੇ ਉੱਥੇ ਵੀ ਤੁਹਾਨੂੰ ਬੁਲਾਵਾਂਗੇ ਕਿਉਂਕਿ ਇਹ ਇਹ ਜਿਹੜਾ ਸਾਡਾ ਅੱਜ ਐਪੀਸੋਡ ਚੱਲ ਰਿਹਾ ਇਹਦੇ ਥਰੂ ਜਿਹੜੇ ਲੋਕਾਂ ਨੂੰ ਜਾਣਕਾਰੀਆਂ ਮਿਲੀਆਂ ਨੇ ਮੈਂ ਉਮੀਦ ਕਰਦਾ ਵੀ ਉਹਦਾ ਲੋਕੀ ਫਾਇਦਾ ਲੈਣਗੇ ਔਰ ਇਹ ਵੀ ਉਮੀਦ ਕਰਦਾ ਕਿ ਤੁਸੀਂ ਅੱਗੇ ਨੌਂਦੇ ਜਾਂਦੇ ਰਹੋਗੇ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਆਯੁਰਵੈਦਿਕ ਮੇਲੇ ਦੇ ਵਿੱਚ ਰੌਣਕ ਲਾਉਂਦੇ ਰਹੋਗੇ ਤੇ ਬਾਕੀ ਸਾਰੇ ਜਿੰਨੇ ਵੀ ਦਰਸ਼ਕਾਂ ਨੇ ਦੇਖਿਆ ਪ੍ਰੋਗਰਾਮ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ ਨਮਸਕਾਰ ਸਤਿ ਸ਼੍ਰੀ ਅਕਾਲ